ਬਿਲਕੁਲ, ਆਹ ਦੇਖ ਸਕਦੇ ਹੋ ਜੀ, ਉਹ ਤਸਵੀਰਾਂ ਦੇ ਵਿੱਚ ਮਾਹੌਲ ਮਾਹੌਲ ਗਰਮਾ ਗਿਆ ਜੀ। ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਪੁਲਿਸ ਮੁਲਾਜ਼ਮ ਦੇਖ ਸਕਦੇ ਹੋ ਕਿ ਜਿਹੜੇ ਆਮ ਲੋਕ ਇੱਥੇ ਖੜੇ ਸੀ ਖੜੇ ਸੀ ਉਹਨਾਂ ਨੂੰ ਖਦੇੜਿਆ ਜਾ ਰਿਹਾ ਹੈ।
ਮਾਰੋਗੇ ਤੁਸੀਂ ਆਪਣੇ ਬੱਚਿਆਂ ਦੇ ਡੰਡੇ? ਅੱਜ ਅਸੀਂ ਪੜ੍ਹ ਰਹੇ ਹਾਂ, ਕੱਲ੍ਹ ਨੂੰ ਤੁਹਾਡੇ ਬੱਚਿਆਂ ਨੇ ਵੀ ਇੱਥੇ ਹੀ ਪੜ੍ਹਨਾ, ਇੱਥੇ ਹੀ ਪੜ੍ਹ ਕੇ ਗਏ ਹੋ। ਤੁਸੀਂ ਵੀ ਸਾਰੇ ਇੱਥੋਂ ਹੀ ਗਏ ਹੋ ਨਾ। ਤੁਸੀਂ ਰੋਕ ਕਿਹਨੂੰ ਰਹੇ ਹੋ ਸਾਨੂੰ? ਪਹਿਲਾਂ ਤੁਸੀਂ ਕਹਿ ਰਹੇ ਹੋ ਉਸ ਸਾਈਡ ਨਹੀਂ ਖੜਨਾ, ਫਿਰ ਤੁਸੀਂ ਕਹਿ ਰਹੇ ਹੋ ਇਸ ਸਾਈਡ ਨਹੀਂ ਖੜਨਾ, ਹੁਣ ਤੁਸੀਂ ਉੱਥੇ ਨਹੀਂ ਖੜਨ ਦੇ, ਸਾਨੂੰ ਕੋਈ ਇੱਕ ਜਗ੍ਹਾ ਦੇ ਦਿਓ ਨਾ। ਤੁਸੀਂ ਇਹਦਾ ਸਾਡੇ ਮਗਰ ਪਏ ਹੋਏ ਹੋ ਜਿਵੇਂ ਅਸੀਂ ਕ੍ਰਿਮੀਨਲ ਹੁੰਨੇ ਆ। ਕੀ ਮਤਲਬ ਹੈ ਤੁਹਾਡਾ? ਤੁਸੀਂ ਇੱਕ ਜਗ੍ਹਾ ਨੂੰ ਜਗ੍ਹਾ ਦਿਓ ਨਾ ਵੀ ਇੱਕ ਜਗ੍ਹਾ ਖੜੇ ਰਹੋ। ਪਹਿਲੇ ਤੁਸੀਂ ਉਸ ਸਾਈਡ ਤੋਂ ਧੱਕੇ ਦਿੱਤੇ, ਫਿਰ ਤੁਸੀਂ ਰੋਡ ਤੋਂ ਕਿ ਉੱਥੇ ਬੈਠ ਜਾ ਪਾਰਕ 'ਚ। ਹੁਣ ਪਾਰਕ 'ਚ ਬੈਠੇ ਤੁਸੀਂ ਡੰਡੇ ਲੈ ਕੇ ਇੱਦਾਂ ਸਾਡੇ ਮਗਰ ਪਏ ਹੋਏ ਹੋ।
ਮਾਹੌਲ ਪੂਰਾ ਗਰਮਾ ਗਿਆ ਜੀ। ਆਹ ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ, ਇਹ ਚ- ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਮਾਹੌਲ ਪੂਰੀ ਤਰ੍ਹਾਂ ਦੇ ਨਾਲ ਗਰਮਾ ਗਿਆ ਹੈ। ਪੁਲਿਸ ਮੁਲਾਜ਼ਮ ਨੇ ਜਿਹੜੇ, ਉਹਨਾਂ ਵੱਲੋਂ ਅ, ਬੱਸਾਂ ਦੇ ਵਿੱਚ ਆਮ ਲੋਕਾਂ ਨੂੰ ਬਿਠਾਇਆ ਜਾ ਰਿਹਾ ਜੀ। ਬਿਲਕੁਲ।
ਦੱਸੋ, ਅੱਤਵਾਦੀ ਹੈ? ਕੀ ਕਰ ਰਹੇ ਹੋ ਤੁਸੀਂ? ਉਹ ਨਹੀਂ, ਧੱਕੇ ਮਾਰਦੇ ਤੁਸੀਂ। ਮੇਰੀ ਗੱਲ ਸੁਣੋ ਸਰ, ਆ ਵਰਦੀ ਦੀ ਘੱਟੋ ਘੱਟ ਇਸ ਡਰੈਸ ਦੀ ਤਾਂ ਤੁਸੀਂ ਰਿਸਪੈਕਟ ਕਰੋ।
यहाँ से जगह छोड़ दो।
ਸਰ ਜੀ, ਸਾਡੀ ਰਾਈਟ।
सरदार जी, हम नहीं खड़े होने देंगे, नहीं खड़े होने देंगे, मैं बोल रहा हूँ ना।
ਉਹਦਾ ਕਾਰਨ ਕੀ ਹੈ?
कारण यही है कि हम इकट्ठे नहीं होने देंगे यहाँ।
ਨਹੀਂ, ਸਾਨੂੰ ਕਾਰਨ
भाई, कारण यही है जी, हम बोल रहे हैं आपको कि यहाँ खड़े नहीं होने देंगे।
नहीं सर।
आप एक सेकंड जी, आप या तो या तो यहाँ पे जगह छोड़ दो। धारा एक सौ धारा एक सौ चवालीस लगी है, डी एम के ऑर्डर है, हमने उनकी कंप्लाइंस करनी है।
ਕਹਿੰਦੇ ਸਾਨੂੰ ਹੁਕਮ ਮਿਲਿਆ ਕਿ ਇੱਥੋਂ ਨਹੀਂ ਅੰਦਰ ਜਾਣ ਦੇਣਾ।
ਤਲਾਸ਼ੀ ਲਈ ਤੁਹਾਡੇ ਕੋਲ ਕੋਈ ਗਲਤ ਚੀਜ਼ ਤਾਂ ਨਹੀਂ ਤਾਂ?
ਅਸੀਂ ਤੇ ਕਿਹਾ ਕਿ ਸਾਡੀ ਤਲਾਸ਼ੀ ਲੈ ਲਓ, ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ, ਕੁਛ ਨਹੀਂਗਾ। ਬੋਪਾਰਾਏ ਸਾਹਿਬ ਨੇ ਕਿਹਾ ਹੈਗਾ, ਅੱਛਾ ਤਲਾਸ਼ੀ ਲੈ ਲਓ। ਕਹਿੰਦੇ ਨਹੀਂ ਜੀ, ਤਲਾਸ਼ੀ ਨਹੀਂ ਲੈਣੀ, ਪਰ ਅੰਦਰ ਨਹੀਂ ਜਾਣ ਦੇਣਾ। ਅਸੀਂ ਕਿਹਾ ਅਸੀਂ ਪ੍ਰੋਟੈਸਟ ਕਰਨ ਨਹੀਂ ਜਾ ਰਹੇ, ਅਸੀਂ ਤਾਂ ਉਹਨੂੰ ਮਿਲ ਜਾ ਰਹੇ ਹਾਂ। ਪ੍ਰੋਟੈਸਟ ਕਿੱਥੇ ਹੋ ਰਹੀ ਹੈ ਇੱਥੇ? ਕਹਿੰਦੇ ਨਹੀਂ ਜੀ, ਅੰਦਰ ਨਹੀਂ ਜਾਣ ਦੇਣਾ। ਬਸ ਗੱਲ ਖਤਮ।
ਦਰਅਸਲ ਜਿਹੜੀ ਸੈਂਟਰ ਸਰਕਾਰ ਹੈ, ਇਹ ਆਮ ਲੋਕਾਂ ਦਾ ਧੱਕਾ ਕਰਦੀ ਆ ਰਹੀ ਹੈ, ਧੱਕਾ ਕਰ ਰਹੀ ਹੈ ਤੇ ਅੱਜ ਪੰਜਾਬ ਦੇ ਲੋਕ ਜਾਗ ਚੁੱਕੇ ਹੈ, ਧੱਕਾ ਨਹੀਂ ਹੋਣ ਦੇਣਗੇ।
ਜੋ ਬੀਜੇਪੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਇਹ ਬਿਲਕੁਲ ਨਹੀਂ ਹੋਣ ਦਿੰਦੇ, ਪੰਜਾਬੀ ਨਹੀਂ ਹੋਣ ਦਿੰਦੇ।
ਇਹ ਧੱਕਾ ਕਿਹੋ ਜਿਹਾ ਹੋ ਰਿਹਾ ਜੀ ਪੰਜਾਬੀਆਂ ਦੇ ਨਾਲ? ਅਕਸਰ ਹੀ ਪੰਜਾਬੀ ਇਹ ਜ਼ਿਕਰ ਕਰਦੇ ਰਹਿੰਦੇ ਨੇ ਵੀ ਸਾਡੇ ਨਾਲ ਭਾਈ ਧੱਕਾ ਹੁੰਦਾ ਹੈ। ਇਹ ਧੱਕਾ ਹੋ ਕਿਹੋ ਜਿਹਾ ਰਿਹਾ ਜੀ?
ਬਸ ਇਹ ਸ਼ੁਰੂ ਤੋਂ ਸੰਤਾਲੀ ਤੇ ਲੈ ਕੇ ਹੁਣ ਤੱਕ ਇਹ ਸਾਡੇ ਨਾਲ ਧੱਕਾ ਹੀ ਹੁੰਦਾ ਆਇਆ, ਪਰ ਧੱਕਾ ਪੰਜਾਬੀ ਸਹਿਣਾ ਜਾਣਦੇ ਆ। ਇਹਨਾਂ ਨੇ ਪਾਣੀ ਛੱਡ ਕੇ ਵੀ ਸਾਡੇ ਨਾਲ ਧੱਕਾ ਕਰਕੇ ਦੇਖ ਲਿਆ, ਉੱਥੇ ਵੀ ਇਹਨਾਂ ਦਾ ਕੁਝ ਨਹੀਂ ਬਣਿਆ। ਇਹ ਹੌਲੀ ਹੌਲੀ ਸਾਨੂੰ ਪਹਿਲਾਂ ਕਿਸਾਨ ਅੰਦੋਲਨ ਦੇਖ ਲਿਆ, ਇਹ ਕਿਸੇ ਪਾਸੇ ਨੂੰ ਵੀ ਅਸੀਂ ਡਰਨੇ ਵਾਲੇ ਉਹ ਹੈ ਨਹੀਂ। ਇਹ ਜਿੱਦਾਂ ਮਰਜ਼ੀ ਆ ਜਾਣ, ਅਸੀਂ ਤਿਆਰ ਹਾਂ।
ਇਹ ਜਿਹੜਾ ਹੈਗਾ ਭਾਜੀ ਪੀਸਫੁਲ ਪ੍ਰੋਟੈਸਟ ਹੈਗਾ, ਪਰ ਇਹਨਾਂ ਦੀ ਹਰਕਤਾਂ ਕਰਕੇ ਹੁਣ ਇਹ ਭਾਵੇਂ ਉਕਸਾ ਰਹੇ ਨੇ ਬੰਦੇ ਨੂੰ। ਹੁਣ ਤੁਸੀਂ ਐਵੇਂ ਗੰਦੀ ਗੰਦੀ ਜਿਹੀ ਹਰਕਤਾਂ ਕਰਕੇ ਸਟੂਡੈਂਟ ਨੂੰ ਅੰਦਰ ਨਹੀਂ ਜਾਣ ਦੇ ਰਹੇ ਹੈਗੇ। ਹੁਣ ਪੀਸਫੁਲ ਪ੍ਰੋਟੈਸਟ ਨੂੰ ਇਹ ਜਾਣ ਬੁੱਝ ਕੇ ਮਤਲਬ ਵਿੱਚੋਂ ਮਸਾਲਾ ਨਹੀਂ ਪਾਉਂਦੇ ਜਿਵੇਂ ਆਪਾਂ, ਉਵੇਂ ਕਰ ਰਹੇ ਹੈਗੇ ਨੇ। ਅਸੀਂ ਵੀਰੇ ਸਟੂਡੈਂਟ ਹੈਗੇ ਆ, ਜਰਨਲਿਜ਼ਮ ਡਿਪਾਰਟਮੈਂਟ ਆ ਮੇਰਾ, ਸਾਨੂੰ ਤਾਂ ਵੀ ਨਹੀਂ ਜਾਣ ਦੇ ਰਹੇ ਹੈਗੇ। ਹੁਣ ਸਾਨੂੰ ਘੰਟਾ ਹੋ ਗਿਆ, ਪਹਿਲਾਂ ਇੱਕ ਨੰਬਰ ਗਏ, ਹੁਣ ਦੋ ਨੰਬਰ ਤੇ ਫੇਰ ਆਏ।
ਕੋਈ ਜਸਟੀਫਿਕੇਸ਼ਨ ਨਹੀਂ ਹੈਗੀ ਜੀ ਵੀ ਕਿਉਂ ਨਹੀਂ ਅੰਦਰ ਜਾਣ ਦੇ ਰਹੇ। ਤੇ ਸਾਨੂੰ ਬਸ ਐਂ ਕਹਿ ਰਹੇ ਵੀ ਤਿੰਨ ਨੰਬਰ ਤੋਂ ਜਾਣ ਦੇ ਦੇਣਗੇ, ਤਿੰਨ ਵਾਲੇ ਕਹਿੰਦੇ ਇੱਕ ਨੰਬਰ ਤੋਂ ਜਾਣ ਦੇ ਦੇਣਗੇ, ਇੱਕ ਵਾਲੇ ਕਹਿੰਦੇ ਦੋ ਨੰਬਰ ਤੋਂ ਜਾਣ ਦੇ ਦੇਣਗੇ। ਬਸ ਇਹ ਟਾਲੀ ਜਾਂਦੇ ਨੇ ਜੀ ਇੱਧਰ ਉੱਧਰ ਸਾਨੂੰ।
ਇਸ ਵਕਤ ਅਸੀਂ ਪੰਜਾਬ ਯੂਨੀਵਰਸਿਟੀ ਦੇ ਬਿਲਕੁਲ ਬਾਹਰ ਖੜੇ ਹਾਂ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੇ ਨੌਜਵਾਨਾਂ ਨੂੰ ਇੱਥੋਂ, ਜਿਹੜੇ ਨੌਜਵਾਨ ਸ਼ਾਂਤਮਈ ਖੜੇ ਸੀਗੇ, ਉਹਨਾਂ ਨੂੰ ਜਿਹੜਾ ਇੱਥੋਂ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਤਾਂ ਨੌਜਵਾਨ ਨੇ, ਤਾਂ ਨੌਜਵਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੇ ਬਿਲਕੁਲ ਜਿਹੜੇ ਨੌਜਵਾਨ ਸੀ ਸ਼ਾਂਤਮਈ ਇੱਥੇ ਖੜੇ ਸੀਗੇ, ਤਾਂ ਨੌਜਵਾਨਾਂ ਨੂੰ ਚੰਡੀਗੜ੍ਹ ਪੁਲਿਸ ਦੇ ਵੱਲੋਂ ਬੱਸਾਂ ਦੇ ਵਿੱਚ ਧੱਕੇ ਦੇ ਨਾਲ ਬਿਠਾਇਆ ਜਾ ਰਿਹਾ ਹੈ। ਤਾਂ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਹਰ ਦੀਆਂ ਤਸਵੀਰਾਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਤਾਇਨਾਤ ਨੇ। ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਹਰੋਂ ਇੱਥੋਂ ਜਿਹੜੇ ਨੌਜਵਾਨ ਨੇ, ਸ਼ਾਂਤਮਈ ਨੌਜਵਾਨ ਖੜੇ ਸੀਗੇ, ਤਾਂ ਨੌਜਵਾਨਾਂ ਨੂੰ ਇੱਥੋਂ ਲਿਜਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਮਾਹੌਲ ਇੱਥੇ ਪੂਰੀ ਤਰ੍ਹਾਂ ਦੇ ਨਾਲ ਗਰਮਾ ਗਿਆ ਹੈ। ਤਾਂ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਏ ਜਾ ਰਹੇ ਨੇ। ਤਾਂ ਇੱਥੇ ਬਿਲਕੁਲ ਇਹ ਪੰਜਾਬ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਮਾਹੌਲ ਪੂਰਾ ਗਰਮਾ ਗਿਆ ਹੈ। ਤਾਂ ਜਿਹੜੇ ਸਟੂਡੈਂਟਸ ਸੀਗੇ ਉਹਨਾਂ ਨੂੰ ਵੀ ਇੱਥੋਂ ਜਾਣ ਤੋਂ ਰੋਕਿਆ ਗਿਆ ਹੈ। ਤਾਂ ਖਾਸ ਤੌਰ ਤੇ ਜਿਹੜੇ ਇੱਥੋਂ ਦੇ ਸਟੂਡੈਂਟਸ ਨੇ ਉਹਨਾਂ ਨੂੰ ਵੀ ਨਹੀਂ ਐਂਟਰੀ ਦਿੱਤੀ ਜਾ ਰਹੀ ਹੈ। ਬਾਈ ਜੀ ਹੁਣੀ ਇੱਥੇ ਨੇ। ਬਾਈ ਜੀ, ਤੁਸੀਂ ਸਟੂਡੈਂਟ ਹੋ ਜੀ?
ਹਾਂਜੀ ਵੀਰੇ, ਹਾਂਜੀ।
ਅੱਛਾ ਜੀ।
ਹੋਸਟਲ ਨੰਬਰ ਦੋ ਵਿੱਚ ਰਹਿੰਦੇ ਵੀਰੇ ਅਸੀਂ, ਹੋਸਟਲ ਹੈਗੇ ਆ।
ਅੱਛਾ ਜੀ।
ਤੇ ਅਸੀਂ ਘਰੋਂ ਆਏ ਸੀਗੇ ਵੀਰੇ ਸਵੇਰੇ ਪਟਿਆਲੇ ਤੋਂ, ਛੇ ਵਜੇ ਦੇ ਤੁਰੇ ਹੋਏ ਆ। ਹੁਣ ਸਾਨੂੰ ਕਹਿੰਦੇ ਇੱਕ ਨੰਬਰ ਤੇ ਜਾਓ, ਤਿੰਨ ਨੰਬਰ ਤੇ ਜਾਓ, ਸਾਨੂੰ ਐਂ ਫਿਰਾਈ ਜਾਂਦੇ ਨੇ ਸਰ, ਘੰਟਾ ਹੋ ਗਿਆ ਹੁਣ।
ਪਹਿਲਾਂ ਤਾਂ ਸਹਿਮਤੀ ਜਤਾਈ ਗਈ ਸੀਗੀ ਬੀਤੀ ਰਾਤ ਕਿ ਜਿਹੜੇ ਆਊਟਸਾਈਡਰ ਆ ਉਹਨਾਂ ਤੇ ਪਾਬੰਦੀ ਲੱਗੀ ਹੈ, ਜਿਹੜੇ ਹੋਸਟਲ ਵਾਲੇ ਉਹਨਾਂ ਨੂੰ ਜਾਣ ਦਿੱਤਾ ਜਾਏਗਾ। ਹੁਣ ਤੁਹਾਨੂੰ ਵੀ ਮਨਾ ਕਰ ਦਿੱਤਾ ਗਿਆ ਜੀ?
ਅਸੀਂ ਵੀਰੇ ਸਟੂਡੈਂਟ ਹੈਗੇ ਆ, ਜਰਨਲਿਜ਼ਮ ਡਿਪਾਰਟਮੈਂਟ ਆ ਮੇਰਾ।
ਹਾਂ।
ਸਾਨੂੰ ਤਾਂ ਵੀ ਨਹੀਂ ਜਾਣਦੇ ਰਹੇ ਹੈਗੇ। ਹੁਣ ਸਾਨੂੰ ਘੰਟਾ ਹੋ ਗਿਆ, ਪਹਿਲਾਂ ਇੱਕ ਨੰਬਰ ਗਏ, ਹੁਣ ਦੋ ਨੰਬਰ ਤੇ ਫੇਰ ਆਏ।
ਇਹਨਾਂ ਕੋਲ ਕੋਈ ਜਸਟੀਫਿਕੇਸ਼ਨ ਇਹਨਾਂ ਕੋਲ ਕੋਈ ਜਸਟੀਫਿਕੇਸ਼ਨ ਨਹੀਂ ਹੈਗੀ ਜੀ ਵੀ ਕਿਉਂ ਨਹੀਂ ਅੰਦਰ ਜਾਣ ਦੇ ਰਹੇ। ਇਹ ਸਾਨੂੰ ਬਸ ਐਂ ਕਹਿ ਰਹੇ ਵੀ ਤਿੰਨ ਨੰਬਰ ਤੋਂ ਜਾਣ ਦੇ ਦੇਣਗੇ, ਤਿੰਨ ਵਾਲੇ ਕਹਿੰਦੇ ਇੱਕ ਨੰਬਰ ਤੋਂ ਜਾਣ ਦੇ ਦੇਣਗੇ, ਇੱਕ ਵਾਲੇ ਕਹਿੰਦੇ ਦੋ ਨੰਬਰ ਤੋਂ ਜਾਣ ਦੇ ਦੇਣਗੇ। ਬਸ ਇਹ ਟਾਲੀ ਜਾਂਦੇ ਨੇ ਜੀ ਇੱਧਰ ਉੱਧਰ ਸਾਨੂੰ।
ਕਿਉਂ ਤੁਹਾਨੂੰ ਕੀ ਲੱਗਦਾ ਮਨਾਹੀ ਕਿਉਂ, ਤੁਹਾਨੂੰ ਕਿਉਂ ਨਹੀਂ ਅੰਦਰ ਜਾਣ ਦਿੱਤਾ ਜਾ ਰਿਹਾ?
ਅਸੀਂ ਤਾਂ ਖੁਦ ਇਸ ਚੀਜ਼ ਤੋਂ ਪਰੇਸ਼ਾਨ ਆ ਵੀ ਅਸੀਂ ਸਟੂਡੈਂਟ ਹੋ ਕੇ ਨਹੀਂ ਸਾਨੂੰ ਅੰਦਰ ਜਾਣ ਦੇ ਰਹੇ। ਸਾਡੇ ਕੋਲ ਆਈਡੀ ਕਾਰਡ ਹੈ, ਸਾਡੇ ਕੋਲ ਸਾਰਾ ਕੁਝ ਵੈਲਿਡ ਪ੍ਰੂਫ ਹੈ, ਤੇ ਇਸ ਤੇ ਸਾਨੂੰ ਹੁਣ ਸਮਝ ਨਹੀਂ ਆ ਰਿਹਾ ਗੱਲ ਕੀ ਹੈ।
ਇਹ ਕਹੀ ਜਾਂਦੇ ਨੇ ਤੁਸੀਂ ਉਹਦੇ ਨਾਲ ਗੱਲ ਕਰੋ, ਉਹਦੇ ਨਾਲ ਗੱਲ ਕਰੋ, ਹੁਣ ਉਹ ਅੱਗੇ ਅੱਗੇ ਭੇਜੀ ਜਾਂਦੇ ਨੇ। ਹੁਣ ਬੰਦਾ ਸਟੂਡੈਂਟ ਜਿਹੜਾ ਥੱਕਿਆ ਹਾਰਿਆ ਸਵੇਰ ਦਾ ਤੁਰਿਆ, ਉਹ ਕਿੱਥੇ ਜਾਵੇ ਹੁਣ? ਇਹ ਸਾਡੀ ਦਿੱਕਤ ਹੈ ਸਟੂਡੈਂਟ ਦੀ, ਹੁਣ ਕੀ ਕਰੀਏ ਜੀ।
ਤੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਗਈ ਯੂਨੀਵਰਸਿਟੀ, ਫਿਰ ਹੁਣ ਪੰਜਾਬੀਆਂ ਦੀ ਐਂਟਰੀ ਬੈਨ ਹੈ ਜੀ ਇੱਥੇ।
ਪੰਜਾਬੀਆਂ ਦੀ ਐਂਟਰੀ ਬੈਨ ਆ, ਦੇਖੋ ਤੁਸੀਂ ਹੋਰ ਵੀ ਦੇਖੋ ਕਿੰਨੇ ਬੱਚੇ ਖੜੇ, ਤੁਸੀਂ ਆਹ ਦੇਖ ਸਕਦੇ ਜਿਵੇਂ ਹੁਣ ਐਂਟਰੀ ਨਹੀਂ ਹੈਗੀ ਭਾਜੀ, ਕੀ ਕਰੀਏ ਦੇਖੋ ਅਸੀਂ। ਹੋਰ ਭਾਵੇਂ ਇੱਥੇ ਵੇਟ ਕਰਨਾ ਪਵੇ, ਅਸੀਂ ਇੱਥੇ ਹੀ ਖੜਾਂਗੇ, ਜਾ ਜਾ ਕੇ ਤਾਂ ਦਿਖਾਵਾਂਗੇ ਅਸੀਂ ਇਹਨਾਂ ਨੂੰ। ਹਾਂਜੀ।
ਅੱਛਾ, ਅੰਦਰ ਇਹ ਹੋਰ ਵੀ ਸਟੂਡੈਂਟਸ ਨੇ ਜਿਹੜੇ ਬੀਤੀ ਰਾਤ ਬਾਹਰ ਨਹੀਂ ਆਏ, ਉਹ ਅੰਦਰ ਦੇ ਅੰਦਰ ਹੀ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ ਜੀ?
ਵੀਰੇ ਹੁਣ ਕਈਆਂ ਨੂੰ ਜੇ ਜ਼ਿਆਦਾ ਐਮਰਜੈਂਸੀ ਉਹਨਾਂ ਨੂੰ ਸ਼ਾਇਦ ਭਾਵੇਂ ਆ ਆਉਣ ਲੈ ਆਉਣ ਦੇ ਦੇਣ, ਪਰ ਦੁਬਾਰਾ ਐਂਟਰੀ ਨਹੀਂ ਹੈਗੀ ਫਿਰ ਉਹਨਾਂ ਦੀ। ਹੁਣ ਬੰਦਾ ਕੀ ਕਰੇ? ਹੁਣ ਜਿਹੜੇ ਰਾਤ ਨੂੰ ਚਲੇ ਗਏ ਚਲੇ ਗਏ ਧੱਕੇ ਸਿਰ, ਉਹਨਾਂ ਦੀ ਐਂਟਰੀ ਹੈਗੀ ਹੈ। ਹੁਣ ਜਿਹੜੇ ਹੁਣ ਸਵੇਰੇ ਆਏ ਨੇ ਘਰਾਂ ਤੋਂ, ਉਹਨਾਂ ਨੂੰ ਨਹੀਂ ਐਂਟਰੀ ਦੇ ਹੈਗੀ ਜੀ।
ਇਹ ਧੱਕਾ ਹੋ ਰਿਹਾ ਬਾਈ ਜੀ ਪੰਜਾਬੀਆਂ ਨਾਲ?
ਧੱਕਾ ਹੀ ਹੈ ਭਾਜੀ। ਹੁਣ ਦੇਖੋ, ਅਸੀਂ ਤਾਂ ਪੜ੍ਹਨ ਆਏ ਸੀਗੇ, ਹੁਣ ਅਸੀਂ ਦੇਖੋ ਤਿਆਰ ਤਿਰ ਹੋ ਕੇ ਅਸੀਂ ਘਰ ਕਹਿ ਕੇ ਪੜ੍ਹਨ ਆਏ ਹੈਗੇ ਅਸੀਂ।
ਜੇ ਸਾਡੇ ਫੇਸ ਦੇਖ ਕੇ ਕੋਈ ਜੇ ਸਾਡੇ ਫੇਸ ਦੇਖ ਕੇ ਕੋਈ ਲੱਗਦਾ ਹੋਵੇ ਵੀ ਅਸੀਂ ਅਨਨੈਸੈਸਰੀ ਕੋਈ ਦੂਜੀ ਐਕਟੀਵਿਟੀ ਕਰਨ ਆਏ ਆ, ਤੇ ਤੁਸੀਂ ਦੇਖ ਕੇ ਦੱਸ ਹੀ ਸਕਦੇ ਹੋ ਸਾਡਾ ਅਪੀਅਰੈਂਸ।
ਹਾਂਜੀ
ਹੁਣ ਮੈਂ ਤਾਂ ਖੁਦ ਗੇਮ ਕਰਦਾ, ਇਸ ਹਿਸਾਬ ਪਰ ਕੈਂਪ ਚੱਲ ਰਹੇ ਆ ਸਾਡੇ ਇੰਟਰ ਕਾਲਜ ਦੇ, ਤੇ ਅਸੀਂ ਉਹਦੀ ਪ੍ਰੈਕਟਿਸ ਅਟੈਂਡ ਕਰਨਾ ਸੀ। ਤੁਸੀਂ ਦੇਖ ਸਕਦੇ ਹੋ ਲੋਅਰ ਟਰੈਕ ਸੂਟ ਪਾਇਆ ਹੋਇਆ, ਤੇ ਸਵੇਰੇ ਅਸੀਂ ਪੰਜ ਵਜੇ ਦੇ ਚੱਲੇ ਹੋਏ ਆ, ਤੇ ਹੁਣ ਉਰੇ ਸੱਤ ਵਜੇ ਪਹੁੰਚ ਕੇ ਇਹਨਾਂ ਨੇ ਅੱਗੇ ਅੱਗੇ ਤੋਰਤਾ ਜੀ, ਗੱਡੀ ਨਹੀਂ ਖੜਨ ਦਿੱਤੀ, ਕਹਿੰਦੇ ਜਾਣਾ ਹੀ ਨਹੀਂ ਹੈਗਾ ਜੀ ਅੰਦਰ।
ਇਹ ਤੁਹਾਡੀਆਂ ਹੋਸਟਲ ਦੀਆਂ ਫੀਸਾਂ ਤਾਂ ਨਹੀਂ ਪੈਂਡਿੰਗ, ਤਾਂ ਕਰਕੇ ਨਹੀਂ ਜਾਣ ਦਿੰਦੇ?
ਇਹ ਸਾਨੂੰ ਵੀ ਨਹੀਂ ਪਤਾ ਜੀ ਹੁਣ ਕਿਉਂ ਨਹੀਂ ਇਹ ਸਾਨੂੰ ਐਂਟਰ ਕਰਨ ਦੇ ਰਹੇ। ਤੁਸੀਂ ਲਾ ਲਓ ਇੰਨੀ ਸਿਕਿਉਰਿਟੀ ਤਾਂ ਜੇਲ੍ਹ ਦੇ ਬਾਹਰ ਨਹੀਂ ਹੁੰਦੀ।
ਹਾਂ
ਤੁਸੀਂ ਦੇਖ ਲਓ ਕਿੰਨੇ ਪੁਲਿਸ ਮੁਲਾਜ਼ਮ ਉਰੇ ਹੋਏ, ਜਿਵੇਂ ਕੋਈ ਕ੍ਰਿਮੀਨਲ ਜਾਂ ਕੋਈ ਬਹੁਤ ਜਿਵੇਂ ਬਾਰਡਰ ਤੇ ਕੋਈ ਤਗੜੀ ਐਕਟੀਵਿਟੀ ਹੋਣੀ ਹੋਵੇ, ਇਹਨਾਂ ਨੇ ਤਾਂ ਉੱਦਾਂ ਕਰਤਾ ਹੈ।
ਹਾਂ
ਸਿਰਫ ਇੱਕ ਛੋਟਾ ਜਿਹਾ ਮਸਲਾ ਕਿ ਹਾਂ ਜੀ ਸਟੂਡੈਂਟਾਂ ਨੂੰ ਨਹੀਂ ਅੰਦਰ ਜਾਣ ਦੇਣਾ, ਆਊਟਸਾਈਡਰ ਤਾਂ ਚਲੋ ਬਾਅਦ ਦੀ ਗੱਲ ਹੈ, ਸਟੂਡੈਂਟ ਨੂੰ ਵੀ ਨਹੀਂ ਅੰਦਰ ਜਾਣ ਦੇ ਰਹੇ।
ਹਾਂ ਅੱਛਾ, ਜਿਹੜਾ ਸੈਨੇਟ ਨੂੰ ਲੈ ਕੇ ਫੈਸਲਾ ਲਿਆ ਗਿਆ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਸਟੂਡੈਂਟ ਕੀ ਸੋਚਦੇ ਨੇ ਜੀ ਉਸ ਫੈਸਲੇ ਬਾਰੇ?
ਨਹੀਂ, ਉਹ ਤਾਂ ਬਿਲਕੁਲ ਗਲਤ ਹੈ ਜੀ। ਦੇਖੋ, ਇਹ ਤਾਂ ਇੱਕ ਕਹਿੰਦੇ ਵੀ ਤੁਸੀਂ ਹੱਕਦਾਰੀ ਕੱਢਣਾ ਚਾਹੁੰਦੇ ਹੋ ਪੰਜਾਬ ਦੀ, ਜਿੰਨੇ ਮਤਲਬ ਤਿੰਨ ਸਟੇਟਾਂ ਨੇ ਉਹਨਾਂ ਦੀ ਤੁਸੀਂ ਹੱਕਦਾਰੀ ਕੱਢ ਕੇ ਆਪਣੇ ਆਪ ਸੈਂਟਰ ਇਨਫਲੂਐਂਸ ਕਰਨਾ ਚਾਹੁੰਦਾ ਜੀ ਕਿ ਸਾਡਾ ਅਸੀਂ ਡਾਇਰੈਕਟ ਕੰਟਰੋਲ ਰੱਖੀਏ ਉਹਦੇ 'ਚ ਯੂਨੀਵਰਸਿਟੀ 'ਚ ਆਪਣਾ, ਤੇ ਸਰਾਸਰ ਗਲਤ ਹੈ। ਤਾਂ ਇਸ ਚੀਜ਼ ਦਾ ਅਪੋਜ਼ ਹੋ ਰਿਹਾ ਜੀ, ਅਪੋਜ਼ ਹੋ ਰਿਹਾ ਤੇ ਲੋਕ ਸਪੋਰਟ ਵੀ ਕਰ ਰਹੇ ਨੇ, ਕਿਉਂਕਿ ਜਿਹੜੀ ਚੀਜ਼ ਗਲਤ ਹੈ ਜੀ ਉਹ ਤਾਂ ਗਲਤ ਹੈ, ਆਬਵੀਅਸ ਜੀ ਗੱਲ ਹੈ।
ਇਹ ਜਿਹੜਾ ਹੈਗਾ ਭਾਜੀ ਪੀਸਫੁਲ ਪ੍ਰੋਟੈਸਟ ਹੈਗਾ, ਪਰ ਇਹਨਾਂ ਦੀ ਹਰਕਤਾਂ ਕਰਕੇ ਹੁਣ ਇਹ ਭਾਵੇਂ ਉਕਸਾ ਰਹੇ ਨੇ ਬੰਦੇ ਨੂੰ। ਹੁਣ ਤੁਸੀਂ ਐਵੇਂ ਗੰਦੀ ਗੰਦੀ ਜਿਹੀਆਂ ਹਰਕਤਾਂ ਕਰਕੇ ਸਟੂਡੈਂਟ ਨੂੰ ਅੰਦਰ ਨਹੀਂ ਜਾਣ ਦੇ ਰਹੇ ਹੈਗੇ। ਹੁਣ ਪੀਸਫੁਲ ਪ੍ਰੋਟੈਸਟ ਨੂੰ ਇਹ ਜਾਣਬੁੱਝ ਕੇ ਮਤਲਬ ਵਿੱਚੋਂ ਮਸਾਲਾ ਨਹੀਂ ਪਾਉਂਦੇ ਜਿਵੇਂ ਆਪਾਂ, ਉਵੇਂ ਕਰ ਰਹੇ ਹੈਗੇ ਨੇ।
ਕਹਿੰਦੇ ਕੀ ਆ ਜਿਹੜੇ ਪੁਲਿਸ ਮੁਲਾਜ਼ਮ ਨੇ, ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਨੇ, ਤੁਹਾਨੂੰ ਕੀ ਕਹਿੰਦੇ ਨੇ ਸਟੂਡੈਂਟਸ ਜਦੋਂ ਇਹ ਡਿਮਾਂਡ ਕਰਦੇ ਨੇ ਵੀ ਪਰ ਮੈਂ ਤਾਂ ਹੋਸਟਲ ਦਾ ਹੋਸਟਲ ਦੇ ਵਿੱਚ ਜਾਣਾ ਹੈ, ਫਿਰ ਤੁਹਾਨੂੰ ਮਨਾਹੀ ਕਿਉਂ ਕੀਤੀ ਜਾਂਦੀ ਹੈ? ਰੀਜ਼ਨ ਕੀ ਦਿੱਤਾ ਜਾਂਦਾ ਹੈ ਜੀ?
ਇਹ ਮਨਾਹੀ ਕੀਤੀ ਜਾਂਦੀ ਵੀ ਅੱਗੇ ਸਾਹਿਬ ਨਾਲ ਗੱਲ ਕਰੋ, ਤੁਸੀਂ ਇੱਕ ਨੰਬਰ ਤੋਂ ਜਾਓ। ਹੁਣ ਸਾਨੂੰ ਐਂ ਘੁਮਾਈ ਜਾਂਦੇ ਜੀ, ਹੁਣ ਬੰਦਾ ਕਿੱਧਰ ਜਾਈਏ ਅਸੀਂ ਜੀ?
ਹੂੰ ਧੱਕਾ ਹੋ ਰਿਹਾ ਜੀ।
ਧੱਕਾ ਹੀ ਹੈ ਭਾਜੀ, ਹੋਰ ਕੀ ਹੈ ਜੀ।
ਹੂੰ
ਹਾਂਜੀ,
ਐ ਧੱਕਾ ਪੰਜਾਬੀ ਜਰ ਜਰ ਲੈਣਗੇ ਜੀ?
ਨਹੀਂ ਭਾਜੀ, ਇੱਥੇ ਹੀ ਖੜੇ ਐਂਟਰੀ ਦਾ ਕਰਕੇ ਦਿਖਾਵਾਂਗੇ, ਤੁਹਾਡੇ ਸਾਹਮਣੇ ਹੀ ਹੈ, ਉਰੀ ਖੜੇ ਆ, ਜਾਂਦੇ ਕਿਤੇ ਵੀ ਨਹੀਂ ਅਸੀਂ।
ਹੂੰ ਹੂੰ ਬਿਲਕੁਲ। ਆ ਸਰਦਾਰ ਸਾਹਿਬ ਵੀ ਇੱਥੇ ਪਹੁੰਚੇ ਨੇ। ਸਰਦਾਰ ਸਾਹਿਬ, ਤੁਸੀਂ ਇੱਥੇ ਕਿਉਂ ਆਏ ਹੋ ਜੀ ਅੱਜ?
ਸਰਦਾਰ ਸਾਹਿਬ, ਅਸੀਂ ਆਪਣੇ ਪੰਜਾਬ ਦੇ ਹੱਕਾਂ ਵਾਸਤੇ ਆਏ ਹਾਂ। ਇਹ ਸਾਡਾ ਹੱਕ ਮਾਰਿਆ ਜਾ ਰਿਹਾ। ਇੱਥੇ ਸਾਡੇ ਗਰੀਬ ਬੱਚੇ ਪੜ੍ਹ ਸਕਦੇ ਆ ਘੱਟ ਪੈਸਿਆਂ ਦੇ ਵਿੱਚ। ਅਸੀਂ ਸਾਡਾ ਇੱਥੇ ਕੋਈ ਬੱਚਾ ਨਹੀਂ ਪੜ੍ਹਦਾ, ਅਸੀਂ ਫਿਰ ਵੀ ਇੱਥੇ ਆਏ ਹਾਂ ਵੀ ਅਸੀਂ ਸਾਡਾ ਅੱਜ ਫਰਜ਼ ਬਣਦਾ, ਆਪਣੀ ਜ਼ਮੀਰ ਦੇ ਵਾਸਤੇ ਆਏ ਹਾਂ, ਆਪਣੇ ਭਵਿੱਖ ਵਾਸਤੇ ਆਏ। ਇਹ ਜੋ ਬੀਜੇਪੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਇਹ ਬਿਲਕੁਲ ਨਹੀਂ ਹੋਣ ਦਿੰਦੇ, ਪੰਜਾਬੀ ਨਹੀਂ ਹੋਣ ਦਿੰਦੇ।
ਇਹ ਧੱਕਾ ਕਿਹੋ ਜਿਹਾ ਹੋ ਰਿਹਾ ਜੀ ਪੰਜਾਬੀਆਂ ਦੇ ਨਾਲ? ਅਕਸਰ ਹੀ ਪੰਜਾਬੀ ਇਹ ਜ਼ਿਕਰ ਕਰਦੇ ਰਹਿੰਦੇ ਨੇ ਵੀ ਸਾਡੇ ਨਾਲ ਭਾਈ ਧੱਕਾ ਹੁੰਦਾ ਹੈ, ਇਹ ਧੱਕਾ ਹੋ ਕਿਹੋ ਜਿਹਾ ਰਿਹਾ ਜੀ?
ਬਸ ਇਹ ਸ਼ੁਰੂ ਤੋਂ ਸੰਤਾਲੀ ਤੇ ਲੈ ਕੇ ਹੁਣ ਤੱਕ ਇਹ ਸਾਡੇ ਨਾਲ ਧੱਕਾ ਹੀ ਹੁੰਦਾ ਆਇਆ, ਪਰ ਧੱਕਾ ਪੰਜਾਬੀ ਸਹਿਣਾ ਜਾਣਦੇ ਆ। ਇਹਨਾਂ ਨੇ ਪਾਣੀ ਛੱਡ ਕੇ ਵੀ ਸਾਡੇ ਨਾਲ ਧੱਕਾ ਕਰਕੇ ਦੇਖ ਲਿਆ, ਉੱਥੇ ਵੀ ਇਹਨਾਂ ਦਾ ਕੁਝ ਨਹੀਂ ਬਣਿਆ। ਇਹ ਹੌਲੀ ਹੌਲੀ ਸਾਨੂੰ ਪਹਿਲਾਂ ਕਿਸਾਨ ਅੰਦੋਲਨ ਦੇਖ ਲਿਆ, ਇਹ ਕਿਸੇ ਪਾਸੇ ਨੂੰ ਵੀ ਅਸੀਂ ਡਰਨੇ ਵਾਲੇ ਉਹ ਹੈ ਨਹੀਂ, ਇਹ ਜਿੱਦਾਂ ਮਰਜ਼ੀ ਆ ਜਾਣ, ਅਸੀਂ ਤਿਆਰ ਹਾਂ।
ਅੱਛਾ, ਸੈਨੇਟ ਨੂੰ ਲੈ ਕੇ ਜਿਹੜਾ ਫੈਸਲਾ ਲਿਆ ਗਿਆ, ਉਹਦੇ ਬਾਰੇ ਪੰਜਾਬੀ ਕੀ ਸੋਚ ਰਹੇ ਨੇ ਜੀ?
ਪੰਜਾਬੀ ਇਹੀ ਸੋਚ ਰਹੇ, ਸਾਨੂੰ ਪਤਾ ਵੀ ਇਹਨਾਂ ਨੇ ਹੌਲੀ ਹੌਲੀ ਇਹਨੂੰ ਯੂਨੀਵਰਸਿਟੀ ਨੂੰ ਖਤਮ ਕਰਨਾ, ਇਹਨੂੰ ਅੰਬਾਨੀ ਅਡਾਨੀਆਂ ਦੇ ਹੱਥਾਂ ਦੇ ਦੇਣਗੇ ਅੱਗੇ। ਇਹਨਾਂ ਦਾ ਆਪਣਾ ਇਹੀ ਮਨ ਘੜਤ ਉਹ ਹੈ। ਇਹ ਪੰਜ ਸੌ ਕਿੱਲੇ 'ਚ ਬਣੀ ਵੀ ਹੈ ਯੂਨੀਵਰਸਿਟੀ, ਇਹ ਚਾਹੁੰਦੇ ਆ ਵੀ ਇਹਨੂੰ ਆਪਾਂ ਹੌਲੀ ਹੌਲੀ ਇਹਨੂੰ ਆਪਣੇ ਕਬਜ਼ੇ 'ਚ ਲਿਆ ਜਾਵੇ, ਇਹੀ ਗੱਲ ਹੈ, ਹੋਰ ਕੋਈ ਨਹੀਂ।
ਇਹ ਪੰਜਾਬ ਦੇ ਤਾਂ ਪਿੰਡ ਪਿੰਡ ਉਜਾੜ ਕੇ ਜੀ ਯੂਨੀਵਰਸਿਟੀ ਬਣੀ ਹੈ ਨਾ, ਹੁਣ ਪੰਜਾਬੀਆਂ ਦੀ ਐਂਟਰੀ ਬੰਦ ਕਰ ਦਿੱਤੀ ਜੀ।
ਹਾਂਜੀ ਹਾਂਜੀ ਸਾਡੇ ਸਾਡਾ ਸਾਡਾ ਆਹੀ ਪੰਜਾਬ ਹੈ ਆ, ਸਾਰਾ ਹਿਮਾਚਲ, ਸਾਰਾ ਹਰਿਆਣਾ, ਇਹ ਸਾਡਾ ਪੰਜਾਬ ਹੀ ਸੀ। ਇਹ ਸੈਂਟਰ ਦੇ ਵਿੱਚ ਬਣਾਈ ਗਈ ਸੀ, ਇਹ ਇਹ ਸੈਂਟਰ 'ਚ ਬਣੀ ਵੀ ਆ ਯੂਨੀਵਰਸਿਟੀ। ਇਹ ਧੱਕਾ ਨਹੀਂ ਹੋਣਾ, ਕੋਈ ਗੱਲ ਨਹੀਂ, ਜਿਹੜੇ ਜ਼ਮੀਰ ਆ ਜਿੰਨਾ ਮਰਜ਼ੀ ਇਹ ਕਰੀ ਜਾਣ, ਹੌਲੀ ਹੌਲੀ ਇਹ ਹੋਰ ਪਾਸੇ ਨੂੰ ਜਾ ਰਹੀ ਗੇਮ, ਕੋਈ ਗੱਲ ਨਹੀਂ, ਅਸੀਂ ਤਿਆਰ ਹੈ।
ਤੇ ਮੋਰਚਾ ਪੱਕਾ ਲੱਗੂਗਾ ਜੀ ਹੁਣ ਇੱਥੇ?
ਪੱਕਾ ਪੱਕਾ ਇਦਾਂ ਹੀ ਚੱਲੂਗਾ ਕੰਮ, ਉੱਥੇ ਨਹੀਂ ਜਾਣ ਦੇਣਗੇ, ਇੱਥੇ ਬਾਹਰ ਸੜਕਾਂ ਤੇ ਲੱਗ ਜਾਊਗਾ, ਕਿਤੇ ਨਾ ਕਿਤੇ ਨਹੀਂ ਚੱਲੇ ਅਸੀਂ, ਠੀਕ ਹੈ।
ਬਿਲਕੁਲ ਬਿਲਕੁਲ ਜੀ। ਇਧਰਲੇ ਪਾਸੇ ਦੀਆਂ ਇੱਕ ਵਾਰ ਉਹ ਤਸਵੀਰਾਂ ਉਧਰਲੇ ਪਾਸੇ ਦੀਆਂ ਜ਼ਰੂਰ ਦਿਖਾ ਦਿਓ ਕਿ ਜਿਹੜੇ ਚੰਡੀਗੜ੍ਹ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਤੈਨਾਤ ਕੀਤੇ ਗਏ ਨੇ। ਤਾਂ ਸਟੂਡੈਂਟਸ ਕਹਿ ਰਹੇ ਨੇ, ਜਿਹੜੇ ਸਟੂਡੈਂਟਸ ਨੇ, ਇੱਧਰ ਪੁਲਿਸ ਮੁਲਾਜ਼ਮ ਦੇਖ ਸਕਦੇ ਹੋ ਕਿ ਆਮ ਲੋਕਾਂ ਨੂੰ ਇੱਥੇ ਸੜਕ ਤੇ ਜਿਹੜੇ ਖੜੇ ਨੇ ਆਮ ਲੋਕ, ਉਹਨਾਂ ਨੂੰ ਜਿਹੜਾ ਇੰਸਟਰਕਸ਼ਨ ਦੇ ਰਹੇ ਨੇ ਵੀ ਭਾਈ ਸੜਕ ਤੇ ਨਾ ਖੜੋ, ਇੱਥੇ ਯੂਨੀਵਰਸਿਟੀ ਦੇ ਗੇਟ ਦੇ ਸਾਹਮਣੇ ਨਾ ਖੜੋ। ਤਾਂ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ ਵੀ ਭਾਈ ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਗਈ ਹੋਵੇ ਯੂਨੀਵਰਸਿਟੀ, ਤਾਂ ਉਸੇ ਯੂਨੀਵਰਸਿਟੀ ਦੇ ਵਿੱਚ ਜਿਹੜੇ ਸਟੂਡੈਂਟ ਪੜ੍ਹਦੇ ਹੋਣ, ਚਾਹੇ ਉਹ ਹੋਸਟਲ ਦੇ ਵਿੱਚ ਰਹਿਣ ਵਾਲੇ ਸਟੂਡੈਂਟਸ ਹੋਣ, ਉਹਨਾਂ ਨੂੰ ਜਦੋਂ ਗੇਟ ਦੇ ਜਿਹੜੇ ਐਂਟਰੀ ਗੇਟ ਤੋਂ ਐਂਟਰੀ ਦੀ ਮਨਾਹੀ ਹੋਣੀ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਯੂਨੀਵਰਸਿਟੀ ਦੇ ਵਿੱਚ ਐਂਟਰ ਹੋਣ ਵਾਸਤੇ ਕਿਉਂ ਮਨਾਹੀ ਕੀਤੀ ਜਾ ਰਹੀ ਹੈ। ਤਾਂ ਇੱਧਰ ਮੁਲਾਜ਼ਮ ਦੇਖ ਸਕਦੇ ਹੋ ਜੀ, ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਨੇ, ਆਮ ਲੋਕ ਨੇ ਜਿਹੜੇ ਉਹਨਾਂ ਨੂੰ ਇੱਥੋਂ ਹਟਾਇਆ ਜਾ ਰਿਹਾ ਤੇ ਇੱਧਰ ਆਮ ਲੋਕ ਨੇ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਸਰਦਾਰ ਸਾਹਿਬ, ਇੱਥੇ ਤੁਹਾਨੂੰ ਕਿਉਂ ਰੋਕਿਆ ਗਿਆ ਜੀ ਪੁਲਿਸ ਮੁਲਾਜ਼ਮਾਂ ਵੱਲੋਂ?
ਇਹ ਦਰਅਸਲ ਜਿਹੜੀ ਸੈਂਟਰ ਸਰਕਾਰ ਹੈ, ਇਹ ਆਮ ਲੋਕਾਂ ਦਾ ਧੱਕਾ ਕਰਦੀ ਆ ਰਹੀ ਹੈ, ਧੱਕਾ ਕਰ ਰਹੀ ਹੈ, ਤੇ ਅੱਜ ਪੰਜਾਬ ਦੇ ਲੋਕ ਜਾਗ ਚੁੱਕੇ ਹੈ, ਧੱਕਾ ਨਹੀਂ ਹੋਣ ਦੇਣਗੇ। ਤੇ ਆਪਾਂ ਇਸੇ ਕਰਕੇ ਸਾਰੇ ਅੱਜ ਜਿਹੜਾ ਇੱਥੇ ਇਹਨਾਂ ਨੇ ਸੈਂਟਰ ਗੌਰਮੈਂਟ ਨੇ ਧੱਕਾ ਕਰਨ ਦੀ ਕੋਸ਼ਿਸ਼ ਕਰੀ ਹੈ ਯੂਨੀਵਰਸਿਟੀ ਦੇ ਉਹਦੇ ਕਾਨੂੰਨਾਂ ਦੇ ਨਾਲ, ਤੇ ਅਸੀਂ ਉਹਦੇ ਵਿਰੋਧ 'ਚ ਆਏ ਹਾਂ ਸਾਰੇ।
ਤੇ ਜਦੋਂ ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਗਈ ਹੋਵੇ ਯੂਨੀਵਰਸਿਟੀ, ਤਾਂ ਉਸੇ ਯੂਨੀਵਰਸਿਟੀ ਦੇ ਵਿੱਚ ਪੰਜਾਬੀਆਂ ਨੂੰ ਐਂਟਰੀ ਦੀ ਮਨਾਹੀ ਹੋਵੇ, ਫਿਰ ਪੰਜਾਬੀ ਕੀ ਸੋਚਦੇ ਆ ਜੀ?
ਦੇਖੋ ਜੀ, ਪੰਜਾਬੀ ਐਂਡ ਤੱਕ ਜਾਣਗੇ, ਇਹਨਾਂ ਦੇ ਨਾਲ ਪੂਰੀ ਡਟ ਕੇ ਲੜਾਈ ਲੜਨਗੇ। ਇਸ ਕਰਕੇ ਸੈਂਟਰ ਸਰਕਾਰ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਆਪਣੇ ਆਪ ਹੀ ਜਿਹੜਾ ਕਾਨੂੰਨ ਇਹਨਾਂ ਨੇ ਨਵੀਂ ਪਾਲਿਸੀ ਬਣਾਈ ਹੈ, ਇਹਨੂੰ ਖਤਮ ਕਰ ਦੇਣਾ ਚਾਹੀਦਾ।
ਅੱਛਾ, ਇਹ ਜਿਹੜੀ ਸੈਨੇਟ ਦੇ ਵਿੱਚ ਫਿਰ ਬਦਲ ਕੀਤਾ ਗਿਆ ਹੈ, ਉਹ ਉਹਦੇ ਵਾਸਤੇ ਤੁਹਾਨੂੰ ਨੁਕਸਾਨ ਕੀ ਨਜ਼ਰ ਆ ਰਹੇ ਨੇ ਜੀ?
ਦੇਖੋ ਜੀ, ਨੁਕਸਾਨ ਕੀ ਆ, ਸਾਡੇ ਬੱਚਿਆਂ ਦੇ ਜਿਹੜੇ ਸਾਡੇ ਪੰਜਾਬ ਦੇ ਹੱਕ ਹੈ, ਉਹ ਸਾਰੇ ਖੋਏ ਜਾ ਰਹੇ ਆ। ਇਹ ਨਾ ਹੋਣ, ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਸੈਂਟਰ ਦੇ ਅੰਡਰ ਲੈ ਕੇ ਸਾਡੇ ਇੱਕ ਸਾਰੇ ਜਿਹੜੇ ਅਧਿਕਾਰ ਹੈ, ਉਹ ਖਤਮ ਕਰਨ ਦੇ ਚੱਕਰ 'ਚ ਹੋਣ।
ਇਹ ਪੜ੍ਹਾਈ ਮਹਿੰਗੀ ਹੋਊਗੀ ਜੀ ਫਿਰ ਆਉਣ ਵਾਲੇ ਸਮੇਂ 'ਚ?
ਪੜ੍ਹਾਈ ਇਹ ਕਿਸੇ ਟਾਈਮ ਵੀ ਫੀਸ ਵੀ ਵਧਾ ਸਕਦੇ ਆ, ਹੋਰ ਕਈ ਤਰ੍ਹਾਂ ਦੇ ਜਿਹੜੇ ਸਾਡੇ ਹੱਕ ਹੈ ਖੋਹ ਸਕਦੇ ਆ, ਜਿੱਦਾਂ ਕਿ ਇਕਾਨਵੇਂ ਮੈਂਬਰ ਸੀ ਸਾਡੇ, ਹੁਣ ਇਕੱਤੀਆਂ ਤੇ ਲੈ ਕੇ ਇਹਨਾਂ ਨੇ ਗੱਲ ਰੋਕਤੀ। ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਡੇ ਪੰਜਾਬ ਦੀ ਜਿਹੜੀ ਅਧਿਕਾਰ ਹੈ ਤੇ ਬਿਲਕੁਲ ਖਤਮ ਕਰ ਦੇਣ। ਇਸ ਕਰਕੇ ਸਾਡਾ ਅੱਜ ਪੰਜਾਬ ਤਕਰੀਬਨ ਸਾਰਾ ਯੂਨੀਵਰਸਿਟੀ ਦੇ ਵਿੱਚ ਆਏਗਾ। ਇਸ ਧਰਨੇ ਨੂੰ, ਇਸ ਸਰਕਾਰ ਨੂੰ ਇੱਟ ਪੱਥਰ ਦਾ ਜਵਾਬ ਪੱਥਰ ਨਾਲ ਜਵਾਬ ਦੇਗਾ।
ਅੱਛਾ, ਸਮੱਸਿਆਵਾਂ ਕਿਹੋ ਜਿਹੀਆਂ ਆ ਰਹੀਆਂ ਨੇ ਯੂਨੀਵਰਸਿਟੀ ਦੇ ਗੇਟ ਤੱਕ ਪਹੁੰਚਣ ਨੂੰ ਲੈ ਕੇ ਜੀ, ਪੰਜਾਬੀਆਂ ਨੂੰ ਖਾਸ ਕਰਕੇ?
ਦੇਖੋ ਜੀ, ਸਮੱਸਿਆਵਾਂ ਹੁਣ ਗੇਟ ਇਹਨਾਂ ਚਾਰੇ ਪਾਸੋਂ ਸੀਲ ਕਰਤੇ, ਕਿੰਨੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਨੇ ਸਾਰੀ ਪੁਲਿਸ ਤੈਨਾਤ ਕਰਦੀ, ਤੇ ਇਹ ਮਾੜੀ ਗੱਲ ਹੈ, ਜਦ ਕਿ ਲੋਕਾਂ ਨੂੰ ਆਪਣਾ ਜਿਹੜਾ ਕੋਈ ਦੁੱਖ ਹੈ ਉਹ ਸਰਕਾਰ ਨੂੰ ਅੱਗੇ ਹੋ ਕੇ ਸੁਣਨਾ ਚਾਹੀਦਾ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਤੇ ਸੈਂਟਰ ਗੌਰਮੈਂਟ ਨੂੰ ਵੀ ਅਪੀਲ ਕਰਦਾ ਤੇ ਬਈ ਜਿਹੜੇ ਸਾਡੇ ਹੱਕ ਹੈ ਇਹ ਦਿੱਤੇ ਜਾਣ, ਇਹਨਾਂ ਤੇ ਡਾਕਾ ਨਾ ਪਿਆ ਜਾਵੇ।
ਹਾਂ, ਪੰਜਾਬੀ ਡਾਕਾ ਪੈਣ ਨਹੀਂ ਦੇਣਗੇ ਜੀ ਹੁਣ?
ਨਹੀਂ ਪੈਣ ਦੇਣਗੇ, ਕਿਸੇ ਵੀ ਤਰ੍ਹਾਂ ਨਹੀਂ ਪੈਣ ਦੇਣਗੇ।
ਜਾਗ ਗਏ ਪੰਜਾਬੀ ਜੀ?
ਬਿਲਕੁਲ ਜਾਗ ਚੁੱਕੇ ਆ ਪੰਜਾਬੀ। ਹਾਂਜੀ,
ਠੀਕ ਹੈ, ਠੀਕ ਹੈ ਜੀ। ਤਾਂ ਬਿਲਕੁਲ ਇਹ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਉਧਰਲੇ ਪਾਸੇ ਜ਼ੂਮ ਕਰਕੇ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਜਿਹੜੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਨੇ ਉਹ ਆਮ ਲੋਕਾਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਤਾਂ ਆਮ ਲੋਕਾਂ ਨੂੰ, ਜਿਹੜੇ ਇੱਥੇ ਵੱਡੀ ਗਿਣਤੀ ਦੇ ਵਿੱਚ ਆਮ ਲੋਕ ਇਕੱਤਰ ਹੋਏ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਵੀ ਭਾਈ ਇੱਥੇ ਤੁਸੀਂ ਖੜਨਾ ਨਹੀਂ, ਬਿਲਕੁਲ ਨਹੀਂ ਖੜਨਾ। ਤੇ ਉਹ ਤਸਵੀਰਾਂ ਤੁਹਾਨੂੰ ਇੱਕ ਵਾਰ ਆਪਾਂ ਅੱਗੇ ਹੋ ਕੇ ਜ਼ਰੂਰ ਦਿਖਾ ਦਿੰਦੇ ਆ ਕਿ ਜਿਹੜੇ ਆਮ ਲੋਕ ਨੇ, ਸਟੂਡੈਂਟਸ ਨੇ, ਉਹਨਾਂ ਦੇ ਪੇਰੈਂਟਸ ਨਾਲ ਆਏ ਹੋਏ ਨੇ, ਉਹ ਅੰਦਰ ਜਾਣ ਵਾਸਤੇ ਰਿਕੁਐਸਟ ਕਰ ਰਹੇ ਨੇ ਜਿਹੜੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਨੂੰ। ਤਾਂ ਹੁਣ ਤਸਵੀਰਾਂ ਤੁਹਾਨੂੰ ਅੱਗੇ ਹੋ ਕੇ ਆਪਾਂ ਜ਼ਰੂਰ ਦਿਖਾ ਦਿੰਦੇ ਆ ਕਿ ਯੂਨੀਵਰਸਿਟੀ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਗੱਲਬਾਤ ਕੀਤੀ ਜਾ ਰਹੀ ਹੈ ਤੇ ਆਹ ਭਾਈ ਸਾਹਿਬ ਇੱਥੇ ਪਹੁੰਚੇ ਨੇ। ਇਹ ਬਾਬਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਅੱਜ ਯੂਨੀਵਰਸਿਟੀ ਦੇ ਗੇਟ ਦੇ ਬਾਹਰ ਖੜੇ ਹੋ, ਸਮੱਸਿਆਵਾਂ ਕਿਹੋ ਜਿਹੀਆਂ ਆ ਰਹੀਆਂ ਜੀ ਅੰਦਰ ਜਾਣ ਨੂੰ ਲੈ ਕੇ?
ਅੰਦਰ ਨਹੀਂ ਜਾਣ ਦੇ ਰਹੇ, ਕਹਿੰਦੇ ਇੱਕ ਸੌ ਚੁਤਾਲੀ ਲਾਇਆ, ਅਸੀਂ ਤੇ ਚਾਰ ਬੰਦੇ ਆ। ਕਾਨੂੰਨ ਸਾਨੂੰ ਦੱਸ ਰਹੇ ਨੇ, ਕਾਨੂੰਨ ਕਹਿੰਦਾ ਹੈ ਕਿ ਪਹਿਲੀ ਗੱਲ ਤੇ ਇੱਕ ਸੌ ਚੁਤਾਲੀ ਦਾ ਪਰਚਾ ਸਾਨੂੰ ਦਿਖਾ ਦੇਣ ਕਿ ਇੱਕ ਸੌ ਚੁਤਾਲੀ ਲੱਗਾ ਹੈ, ਉਹ ਦਿਖਾ ਨਹੀਂ ਪਾ ਰਹੇ।
ਬਿਲਕੁਲ, ਇਹ ਦੇਖ ਸਕਦੇ ਹੋ ਜੀ, ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਨੇ ਗੱਲਬਾਤ ਕਰ ਰਹੇ ਨੇ ਬਾਪੂ ਜੀ ਹੁਣੀ।
यहाँ से अलाउड नहीं करेंगे।
हम चार आदमी हैं भाई, हम हमें क्यों रोक रहे हैं?
चार सर? यहाँ से नहीं एंट्री है।
सर, आ, आप पुलिस वाला ये कहता है कि you are under arrest, आप नहीं खड़े तो आप मानते हैं सब चीजें, वहाँ एनफोर्समेंट स्ट्रांग है।
आप बताओ क्या कर रहे हो?
अब हम आपको रिक्वेस्ट कर रहे हैं, आप मान ही नहीं रहे हमारी बात।
इतनी बड़ी बड़ी दिखा रहे
नहीं, बात नहीं दिखा रहे हैं, है ठीक है, भेजते हैं हम, गाड़ी मंगाओ यार आगे।
ਬਿਲਕੁਲ, ਇਹ ਬਜ਼ੁਰਗ ਨੇ। ਬਾਪੂ ਜੀ, ਜਾਣ ਨਹੀਂ ਦੇ ਦਿੱਤਾ ਜਾ ਰਿਹਾ ਜੀ ਅੱਗੇ ਤੁਹਾਨੂੰ? ਯੂਨੀਵਰਸਿਟੀ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਤੁਹਾਨੂੰ?
ਨਾ, ਜਾਣ ਨਹੀਂ ਦੇ ਰਹੇ।
ਕੀ ਕਹਿੰਦੇ ਜੀ?
ਮੈਂ ਐਕਸ ਵਾਈਸ ਚਾਂਸਲਰ ਹਾਂ ਪੰਜਾਬ ਯੂਨੀਵਰਸਿਟੀ ਪਟਿਆਲਾ ਦਾ।
ਅੱਛਾ ਜੀ।
ਹਾਂ, ਅੰਦਰ ਜਾਣਾ ਚਾਹੁੰਦਾ, ਜਾਣ ਨਹੀਂ ਦਿੰਦੇ।
ਕੀ ਰੀਜ਼ਨ ਕੀ ਦੱਸਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ, ਕਾਰਨ ਕੀ ਦੱਸਿਆ?
ਸਾਡਾ ਹੁਕਮ ਹੈ। ਮੈਂ ਕਿਹਾ ਅਸੀਂ ਚਾਰ ਆਦਮੀ हैं, पढ़े लिखे हैं, कोई कर्नल है, कोई कुछ है, सब गवर्नमेंट ऑफ इंडिया में रहे हैं और हम अंदर जाना चाहते हैं। कहते आप नहीं जा सकते। कहते कानून, कहते ये देखो धारा एक सौ चालीस लगी, चौतालीस लगी। मैंने कहा वो पांच आदमी पे होती है, हम तो चार आदमी हैं, तो हमारे पे वो धारा नहीं लगती। लेकिन कहते नहीं, हमारा हुक्म है, आप जाओ।
तो कहते नहीं तो हम अरेस्ट कर लेंगे।
ਕੀ ਰੀਜ਼ਨ ਕੀ ਹੈ ਜੀ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ?
मैं कुछ नहीं कह सकता, मैं अपनी ड्यूटी कर रहा हूँ। I am not concerned with that vice chancellor कौन है। मैं अपनी ड्यूटी कर रहा हूँ, जो मुझे यहाँ ड्यूटी दी है, मैं I am doing that.
ये कहते हैं कि आ- आप जाओ, नहीं तो हम अरेस्ट करेंगे। तो हम कहते कर लो अरेस्ट, कर रहे हैं अरेस्ट, पकड़ के दे दें अंदर, कोई नहीं। वो डेमोक्रेसी है, लोकतंत्र है।
ਅਸਲ ਡੈਮੋਕ੍ਰੇਸੀ ਦੀ ਤਸਵੀਰ ਹੈ।
ਹਾਂ, ਉਹ ਇਹ ਇਹੋ ਹੀ ਤਸਵੀਰ ਹੈ।
ਸਰ, ਤੁਸੀਂ ਵਾਈਸ ਚਾਂਸਲਰ ਦਾ ਰੋਲ ਵੀ ਨਿਭਾਇਆ, ਤਾਂ ਇਦਾਂ ਦੀ ਸਖਤੀ ਕਦੇ ਪਹਿਲਾਂ ਹੋਈ ਹੈ ਜਾਂ ਇਦਾਂ ਦਾ ਰਵੱਈਆ ਦੇਖਿਆ ਤੁਸੀਂ?
ਕਦੇ ਨਹੀਂ ਸੀ ਤਾਂ ਰੋਕਿਆ ਜਾਂਦਾ, ਕਦੇ ਨਹੀਂ ਸੀ ਰੋਕਿਆ ਜਾਂਦਾ। ਆਉਣ ਜਾਣ ਤੇ ਤਾਂ ਇਹ ਕਦੇ ਰੋਕ ਨਹੀਂ, ਜਾ ਨਹੀਂ ਸਕਦੇ ਅੰਦਰ, ਇਹ ਕਦੇ ਨਹੀਂ ਦੇਖਿਆ ਸੀ।
ਤੁਹਾਨੂੰ ਲੱਗਦਾ ਸਿੱਧੀ ਸੈਂਟਰ ਤੋਂ, ਕੇਂਦਰ ਤੋਂ ਇੰਟਰਫੇਰੈਂਸ ਆ, ਤਾਂ ਹੀ ਅ, ਇੰਨੀ ਅਥਾਰਟੀ ਵੀ ਦਿਖਾਈ ਜਾ ਰਹੀ ਹੈ ਪੁਲਿਸ ਵੱਲੋਂ ਵੀ?
ਅਸੀਂ ਤਾਂ ਜਿਹੜੇ ਹੁਣ ਵਰਦੀਆਂ ਪਾ ਕੇ ਸਾਨੂੰ ਦੱਸ ਰਹੇ, ਅਸੀਂ ਤਾਂ ਉਹਨਾਂ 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 ਤੇ ਗੱਲ ਕਰ ਸਕਦੇ ਹਾਂ। ਉਹਨਾਂ ਦਾ ਹੁਣ ਪਤਾ ਨਹੀਂ ਹੈ, ਪਰ ਲੇਕਿਨ ਉੱਥੇ ਹੁਣ ਕੀ ਕੀ ਕਹੀਏ ਉਹਨਾਂ ਬਾਰੇ।
ਵੀਸੀ ਦੀਆਂ ਸੇਵਾਵਾਂ ਨਿਭਾਈਆਂ, ਪਹਿਲਾਂ ਕਦੇ ਇਸ ਤਰੀਕੇ ਦੇ ਹਾਲਾਤ ਬਣੇ ਕਿ ਸਟੂਡੈਂਟਸ ਨੂੰ, ਜਿਹੜੇ ਹੋਸਟਲ ਵਾਲੇ ਸਟੂਡੈਂਟਸ ਹੋਣ, ਉਹਨਾਂ ਨੂੰ ਵੀ ਐਂਟਰ ਐਂਟਰੀ ਤੇ ਪਾਬੰਦੀ ਲੱਗੀ ਹੋਵੇ ਜੀ?
ਦੇਖੋ, ਗੱਲ ਇਹ ਹੈ, ਜੇ ਕੋਈ ਚਾਂਸਲਰ ਹੁੰਦੇ ਨੇ, ਗਵਰਨਰ ਹੁੰਦੇ ਸੀ, ਹੋਰ ਹੁੰਦੇ ਸੀ ਸਾਰੇ, ਉਹ ਗੱਲਬਾਤ ਕਰਦੇ ਸੀ, ਉਹਨਾਂ ਨੂੰ ਡੈਮੋਕ੍ਰੇਸੀ ਦਾ ਪਤਾ ਸੀ, ਡੈਮੋਕ੍ਰੈਟਿਕ ਢੰਗ ਦਾ ਪਤਾ ਸੀ। ਇਹ ਹੁਣ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਆਏ ਆਰਐਸਐਸ ਤੋਂ ਸਿੱਧੇ, ਇਹਨਾਂ ਦੇ ਮਨ ਦੇ ਵਿੱਚ ਹੈ ਕੁਝ ਚੀਜ਼ਾਂ ਲਾਗੂ ਕਰਨੀ, ਉਹਨਾਂ ਨੇ ਕਰ ਦਿੱਤੀ without consulting with anyone, without ਕੋਈ ਡਿਸਕਸ਼ਨ, ਵਿਦਆਊਟ ਕੋਈ ਬਹਿਸ। ਇੰਨਾ ਇੰਪੋਰਟੈਂਟ ਸਬਜੈਕਟ ਹੈ, ਇਹ ਪਤਾ ਹੋਣਾ ਚਾਹੀਦਾ ਸਰਕਾਰ ਨੂੰ ਵੀ ਇਹਦੀ ਰੈਜ਼ਿਸਟੈਂਸ ਹੋਏਗੀ ਬੱਚਿਆਂ ਵੱਲੋਂ ਰੈਜ਼ਿਸਟੈਂਸ ਹੋਏਗੀ, ਟੀਚਰਸ ਵੱਲੋਂ, ਸਾਰਿਆਂ ਵੱਲੋਂ ਹੋ ਰਹੀ ਹੈ, ਟੀਚਰਸ ਵੱਲੋਂ ਵੀ ਰੈਜ਼ਿਸਟੈਂਸ
ਜੀ।
ਉਹ ਐਕਸਕਿਊਜ਼ ਦੇ ਰਹੇ ਨੇ ਵੀ ਹੱਲ ਤਾਂ ਹੋ ਗਿਆ ਮਾਮਲਾ ਜਿਹੜਾ ਤੁਸੀਂ ਚੱਕਿਆ ਸੀ, ਹੁਣ ਕੀ ਚਾਹੁੰਦੇ ਹੋ?
ਹੋ ਰਹੀ। ਉਹ ਲੋਕਾਂ ਨੂੰ ਹੁਣ ਇਤਬਾਰ ਹੀ ਹੈ ਨਹੀਂ ਇਹਨਾਂ ਦੇ ਕਹਿਣ ਤੇ ਕੁਛ, ਲੋਕਾਂ ਨੂੰ ਇਤਬਾਰ ਹੀ ਹੈ ਨਹੀਂ, ਉਹ ਕਹਿੰਦੇ ਸਾਰੇ
ਠੀਕ ਹੈ ਜੀ, ਹੁਣ ਤੁਹਾਨੂੰ ਐਂਟਰੀ ਤੇ ਅ, ਮਨਾਹੀ ਕੀਤੀ ਗਈ ਹੈ, ਤੁਹਾਡਾ ਆਉਣ ਵਾਲਾ ਐਕਸ਼ਨ ਕੀ ਹੈਗਾ ਇਸ ਮੋਰਚੇ ਨੂੰ ਲੈ ਕੇ ਜੀ?
ਹਾਂਜੀ।
ਐਕਸ਼ਨ ਕੀ ਹੈਗਾ ਫਰਦਰ ਆਉਣ ਵਾਲੇ ਸਮੇਂ ਦੇ
ਨਹੀਂ, ਸਾਡਾ ਕੋਈ ਐਕਸ਼ਨ ਨਹੀਂ ਹੈ। ਅਸੀਂ ਤਾਂ ਵੈਸੇ ਆਏ ਸੀ ਦੇਖਣ ਵੀ ਕੀ ਗੱਲ ਹੈ, ਕੀ ਹਾਲਾਤ ਨੇ। ਹਾਂ, as ex vice chancellor curiosity ਤਾਂ ਹੁੰਦੀ ਨਾ, ਜਾ ਕੇ ਦੇਖੀਏ ਕਿਉਂ ਲੋਕੀ ਇੰਨਾ ਰੌਲਾ ਪਾ ਰਹੇ, ਕਿਉਂ ਤੰਗ ਨੇ।
ਠੀਕ ਹੈ, ਠੀਕ ਹੈ, ਠੀਕ ਹੈ, thank you ਜੀ। ਸੋ ਬਿਲਕੁਲ ਇਹ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ ਜੀ। ਇਹ ਮਨਾਹੀ ਕਰਤੀ ਜੀ ਅੰਦਰ ਜਾਣ ਤੋਂ?
ਮਨਾ ਕਰਤਾ ਜੀ।
ਕਿਉਂ ਜੀ, ਰੀਜ਼ਨ?
ਕੋਈ ਰੀਜ਼ਨ ਨਹੀਂਗਾ। ਕਹਿੰਦੇ ਸਾਨੂੰ ਹੁਕਮ ਮਿਲਿਆ ਕਿ ਇੱਥੋਂ ਨਹੀਂ ਅੰਦਰ ਜਾਣ ਦੇਣਾ।
ਤਲਾਸ਼ੀ ਲਈ ਤੁਹਾਡੇ ਕੋਲ ਕੋਈ ਗਲਤ ਚੀਜ਼ ਤਾਂ ਨਹੀਂ ਤਾਂ ਹੈਗਾ?
ਅਸੀਂ ਤੇ ਕਿਹਾ ਕਿ ਸਾਡੀ ਤਲਾਸ਼ੀ ਲੈ ਲਓ, ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ, ਕੁਛ ਨਹੀਂਗਾ। ਬੋਪਾਰਾਏ ਸਾਹਿਬ ਨੇ ਕਿਹਾ ਹੈਗਾ, ਅੱਛਾ ਤਲਾਸ਼ੀ ਲੈ ਲਓ। ਕਹਿੰਦੇ ਨਹੀਂ ਜੀ, ਤਲਾਸ਼ੀ ਨਹੀਂ ਲੈਣੀ, ਪਰ ਅੰਦਰ ਨਹੀਂ ਜਾਣ ਦੇਣਾ। ਅਸੀਂ ਕਿਹਾ ਅਸੀਂ ਪ੍ਰੋਟੈਸਟ ਕਰਨ ਨਹੀਂ ਜਾ ਰਹੇ, ਅਸੀਂ ਤਾਂ ਉਹਨੂੰ ਮਿਲਣ ਜਾ ਰਹੇ ਹਾਂ। ਪ੍ਰੋਟੈਸਟ ਕਿੱਥੇ ਹੋ ਰਹੀ ਹੈ ਇੱਥੇ? ਕਹਿੰਦੇ ਨਹੀਂ ਜੀ, ਅੰਦਰ ਨਹੀਂ ਜਾਣ ਦੇਣਾ, ਬਸ ਗੱਲ ਖਤਮ। ਇਹ ਕਿਹੜੀ ਇਹ ਇਹ ਤਾਂ ਤਾਨਾਸ਼ਾਹੀ ਆ, ਗੁੰਡਾਗਰਦੀ ਆ ਇਹਨਾਂ ਦੀ।
ਤੇ ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਹੋਵੇ ਯੂਨੀਵਰਸਿਟੀ, ਫਿਰ ਉਸੇ ਯੂਨੀਵਰਸਿਟੀ ਦੇ ਵਿੱਚ ਪੰਜਾਬੀਆਂ ਦੀ ਐਂਟਰੀ ਤੇ ਪਾਬੰਦੀ, ਮਨ ਦੁਖੀ ਕਿੰਨਾ ਹੁੰਦਾ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁਖੀ ਹੁੰਦਾ। ਐਵੇਂ ਗੈਰ ਕਾਨੂੰਨੀ ਕੰਮ, ਨਾਨ ਡੈਮੋਕ੍ਰੈਟਿਕ ਲਿਬਰਟੀਜ਼ ਤੁਹਾਡੀਆਂ ਲੈ ਕੇ, ਇਹ ਤੇ This is dictatorship, nothing short of that, not accepted. Our rights, ਸਾਡੀ ਤੇ ਸਾਡਾ ਤੇ ਵਜੂਦ ਖਤਮ ਕਰ ਰਹੇ ਨੇ ਲੋਕੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ ਬਿਲਕੁਲ ਇਧਰਲੇ ਪਾਸੇ ਹੋ ਕੇ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਬੱਸਾਂ ਲਾ ਕੇ ਜਿਹੜਾ ਯੂਨੀਵਰਸਿਟੀ ਦੇ ਗੇਟ ਦੇ ਸਾਹਮਣੇ ਬੱਸਾਂ ਲਗਾ ਦਿੱਤੀਆਂ ਗਈਆਂ ਨੇ, ਤਾਂ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਵੀ ਅੰਦਰ ਦਾਖਲ ਹੋਣ ਤੋਂ ਮਨਾ ਕੀਤਾ ਜਾ ਰਿਹਾ ਹੈ। ਤਾਂ ਜਿਹੜੇ ਆਮ ਲੋਕ ਇੱਥੇ ਪਹੁੰਚੇ ਨੇ, ਉਹ ਕਹਿੰਦੇ ਵੀ ਭਾਈ ਅਸੀਂ ਤਾਂ ਅੰਦਰ ਜਾਣਾ ਚਾਹੁੰਦੇ ਆ, ਯੂਨੀਵਰਸਿਟੀ ਦੇ ਵਿੱਚ ਐਂਟਰ ਹੋਣਾ ਚਾਹੁੰਦੇ ਆ, ਤਾਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਤਾਂ ਇਹਨਾਂ ਨੂੰ ਅੰਦਰ ਜਾਣ ਤੋਂ ਮਨਾ ਕਰ ਦਿੱਤਾ ਗਿਆ ਹੈ। ਤਾਂ ਆ ਵੀ ਇੱਥੇ ਸਟੂਡੈਂਟਸ ਪਹੁੰਚੇ ਨੇ, ਆਮ ਲੋਕ ਪਹੁੰਚੇ ਨੇ, ਪੰਜਾਬ ਪੰਜਾਬੀਅਤ ਦਾ ਦਰਦ ਰੱਖਣ ਵਾਲੇ ਇੱਥੇ ਲੋਕ ਪਹੁੰਚੇ ਨੇ, ਤਾਂ ਇਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਅੰਦਰ ਜਾਣਾ ਸੀ ਜੀ ਯੂਨੀਵਰਸਿਟੀ 'ਚ?
ਬੋਲੋ ਬਈ ਮੁੰਡਿਓ, ਆਓ।
ਤੁਸੀਂ ਸਟੂਡੈਂਟਸ ਹੋ ਬਾਈ ਜੀ?
ਹਾਂਜੀ ਹਾਂਜੀ ਭਾਜੀ।
ਅੱਛਾ, ਤੁਹਾਨੂੰ ਅੱਛਾ ਜੀ।
ਭਾਜੀ ਅਲੂਮਨੀ ਸਟੂਡੈਂਟ ਆ। ਹਾਂਜੀ ਭਾਜੀ।
ਅੰਦਰ ਜਾਣ ਤੋਂ ਮਨਾਹੀ ਕੀਤੀ ਗਈ ਤੁਹਾਨੂੰ?
ਹਾਂਜੀ, ਗੇਟ ਬੈਰੀਕੇਡ ਲੱਗੇ ਹੋਏ ਅੱਗੇ, ਮਤਲਬ ਕੋਈ ਕਿਸੇ ਨੂੰ ਨਹੀਂ ਜਾਣ ਦੇ ਰਹੇ ਅੱਗੇ। ਹਾਂਜੀ ਭਾਜੀ। ਠੀਕ ਹੈ। ਤੇ ਦੇਖਦੇ ਆ ਜਿੱਦਾਂ ਅੰਦਰ ਸਾਰੇ ਜਾਣਗੇ, ਫਿਰ ਉਹਨਾਂ ਨਾਲ ਆਪਾਂ ਵੀ ਜਾਵਾਂਗੇ ਅੰਦਰ ਪ੍ਰੋਟੈਸਟ ਦੇ ਤੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਇਧਰਲੇ ਪਾਸੇ ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਨੇ ਕਿ ਇੱਥੇ ਧਾਰਾ ਇੱਕ ਸੌ ਚੁਤਾਲੀ ਲੱਗੀ ਹੈ, ਤਾਂ ਇੱਥੇ ਲੋਕਾਂ ਦੀ ਇਕੱਤਰਤਾ ਤੇ ਮਨਾਹੀ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਤਾਂ ਆਮ ਲੋਕਾਂ ਨੂੰ ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਨੇ ਵੀ ਭਾਈ ਇੱਥੇ ਇਕੱਠ ਨਾ ਕਰੋ, ਨਹੀਂ ਤਾਂ ਅਸੀਂ ਜਿਹੜਾ ਬੱਸਾਂ 'ਚ ਬਿਠਾ ਕੇ ਇੱਥੋਂ ਤੁਹਾਨੂੰ ਲੈ ਜਾਵਾਂਗੇ। ਆਹ ਤਸਵੀਰਾਂ ਦੇਖ ਸਕਦੇ ਹੋ ਜੀ, ਇਹ ਤੇ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ।
गाड़ी में बैठो या यहाँ से जगह छोड़ दो।
ਸਰ ਜੀ, ਸਾਡੀ ਰਾਈਟ।
सरदार जी, हम नहीं खड़े होने देंगे, नहीं खड़े होने देंगे, मैं बोल रहा हूँ ना।
ਉਹਦਾ ਕਾਰਨ ਕੀ ਹੈ?
कारण यही है कि हम इकट्ठे नहीं होने देंगे यहाँ।
ਨਹੀਂ, ਸਾਨੂੰ ਕਾਰਨ
भाई, कारण यही है जी, हम बोल रहे हैं आपको कि यहाँ खड़े नहीं होने देंगे।
नहीं सर।
आप एक सेकंड जी, आप या तो या तो यहाँ पे जगह छोड़ दो। धारा एक सौ धारा एक सौ चवालीस लगी है, डी एम के ऑर्डर है, हमने उनकी कंप्लाइंस करनी है। आप चलिए, यहाँ तो जगह छोड़िए, अदरवाइज तो यहाँ गाड़ी में बैठिए आप।
ਹਾਂਜੀ, ਤੁਸੀਂ
चलो भाई, ला ला
ਦੇਖ ਸਕਦੇ ਹੋ ਜੀ, ਬੱਸਾਂ ਲਗਾ ਦਿੱਤੀਆਂ ਗਈਆਂ ਨੇ ਚੰਡੀਗੜ੍ਹ ਯੂਨੀਵਰਸਿਟੀ ਦੇ ਬਾਹਰ। ਇਹ ਬਾਹਰ ਦੀਆਂ ਤਸਵੀਰਾਂ ਨੇ। ਤਾਂ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਖੜੇ ਨੇ, ਤਾਂ ਆਮ ਲੋਕਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ, ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਨੇ ਵੀ ਭਾਈ ਇੱਥੋਂ ਗੇਟ ਦੇ ਬਾਹਰੋਂ ਚਲੇ ਜਾਓ, ਕਿਉਂਕਿ ਇੱਥੇ ਧਾਰਾ ਇੱਕ ਸੌ ਚੌ ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ, ਇਹ ਜਿਹੜੇ ਲੋਕ ਨੇ ਜਿਹੜੇ ਇੱਥੋਂ ਉਹਨਾਂ ਨੂੰ ਲਿਜਾਇਆ ਜਾ ਰਿਹਾ ਹੈ, ਇੱਥੋਂ ਬੱਸਾਂ ਦੇ ਵਿੱਚ ਬਿਠਾ ਲਏ ਗਏ ਨੇ ਜੀ ਆਮ ਲੋਕ ਇੱਥੇ ਜਿਹੜੇ ਯੂਨੀਵਰਸਿਟੀ ਦੇ ਬਾਹਰ ਖੜੇ ਸੀ। ਇਹ ਚੰਡੀਗੜ੍ਹ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ, ਉਧਰ ਦਿਖਾਓ ਜੀ, ਬਿਲਕੁਲ ਉਹ ਤਸਵੀਰਾਂ ਦਿਖਾ ਦਿਓ ਕਿ ਆਮ ਲੋਕਾਂ ਨੂੰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਆਹ ਸਰਦਾਰ ਸਾਹਿਬ ਨੇ, ਇਹਨਾਂ ਨੂੰ ਬਿਠਾਇਆ ਜਾ ਰਿਹਾ ਜੀ, ਦੇਖ ਸਕਦੇ ਹੋ।
ਰਸਤਾ ਖਾਲੀ ਕਰ ਦਿਓ ਜੀ, ਰਸਤਾ ਰਸਤਾ।
ਇਹ ਆਹ ਦੇਖ ਸਕਦੇ ਹੋ ਜੀ, ਇਹ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਤਾਂ ਮਾਹੌਲ ਮਾਹੌਲ ਪੂਰਾ ਗਰਮਾ ਗਿਆ ਜੀ। ਆਹ ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ, ਇਹ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਮਾਹੌਲ ਪੂਰੀ ਤਰ੍ਹਾਂ ਦੇ ਨਾਲ ਗਰਮਾ ਗਿਆ ਹੈ। ਪੁਲਿਸ ਮੁਲਾਜ਼ਮ ਨੇ ਜਿਹੜੇ, ਉਹਨਾਂ ਵੱਲੋਂ ਬੱਸਾਂ ਦੇ ਵਿੱਚ ਆਮ ਲੋਕਾਂ ਨੂੰ ਬਿਠਾਇਆ ਜਾ ਰਿਹਾ ਜੀ। ਬਿਲਕੁਲ।
ਦੱਸੋ, ਅੱਤਵਾਦੀ ਹੈ? ਕੀ ਕਰ ਰਹੇ ਹੋ ਤੁਸੀਂ? ਉਹ ਨਹੀਂ, ਧੱਕੇ ਮਾਰਦੇ ਤੁਸੀਂ। ਮੇਰੀ ਗੱਲ ਸੁਣੋ ਸਰ, ਆ ਵਰਦੀ ਦੀ ਘੱਟੋ ਘੱਟ ਇਸ ਡਰੈਸ ਦੀ ਤਾਂ ਤੁਸੀਂ ਰਿਸਪੈਕਟ ਕਰੋ ਸਰ, ਇਸ ਡਰੈਸ ਦੀ ਤਾਂ ਰਿਸਪੈਕਟ ਕਰੋ। ਤੁਸੀਂ ਧੱਕੇ ਕਿਉਂ ਮਾਰ ਰਹੇ ਹੋ? ਜਾਣਾ ਆਪਨੇ? ਤੁਸੀਂ ਸਰ ਧੱਕੇ ਕਿਉਂ ਮਾਰ ਰਹੇ ਹੋ?
ਜਾਣਾ ਹੈ ਆਪਨੇ? ਗ੍ਰਿਫਤਾਰੀ ਦੇਣੀ ਹੈ ਤਾਂ ਆ ਜਾਓ। ਬਿਲਕੁਲ, ਬੋਲੇ ਸੋ ਨਿਹਾਲ ਦੇ ਜਕਾਰੇ ਲਗਾਏ ਜਾ ਰਹੇ ਨੇ। ਤਾਂ ਉਹ ਸਰਦਾਰ ਸਾਹਿਬ ਨੇ, ਇਹ ਉਹ ਦੇਖ ਸਕਦੇ ਹੋ ਜੀ, ਇਹ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਇਹ ਬੋਲੇ ਸੋ ਨਿਹਾਲ ਦੇ ਜਕਾਰੇ ਲਗਾਏ ਜਾ ਰਹੇ ਨੇ। ਬਾਈ ਜੀ ਨੇ, ਇਹ ਬਾਈ ਜੀ ਕੀ ਕਹਿਣਾ ਚਾਹੋਗੇ, ਤੁਹਾਨੂੰ ਬਿਠਾ ਲਿਆ ਗਿਆ ਜੀ?
ਉਹ ਬਸ ਧੱਕਾ ਹੈ ਪੁਲਿਸ ਦਾ, ਸ਼ਰੇਆਮ ਆ ਕੇ ਗੁੰਡਾਗਰਦੀ ਹੈ, ਹੋਰ ਕਿਆ। ਦੇਖੋ, ਆਏ ਆ, ਆ ਕੇ ਖੜੇ ਹੋਏ ਆ, ਕਹਿੰਦੇ ਬੱਸ 'ਚ ਬੈਠੋ ਜੀ। ਕਿਆ ਗੱਲ, ਮਤਲਬ ਚੰਡੀਗੜ੍ਹ 'ਚ ਕਿਆ ਉਰੇ ਕਿਆ ਹੋ ਗਿਆ? ਕੋਈ ਨਹੀਂ ਆ ਸਕਦੇ ਉਰੇ ਦੇ ਵਸਿੰਦੇ ਆ ਅਸੀਂ। ਉਰੇ ਆ ਕੇ ਕੀ ਉਹ ਗੁਨਾਹ ਕਰਤਾ ਕੋਈ? ਇਹ ਧੱਕੇਸ਼ਾਹੀ ਆ, ਕਿਉਂਕਿ ਸਾਡੇ ਲੋਕ ਇਕੱਠੇ ਹੁੰਦੇ ਨਹੀਂ ਆ, ਤਾਂ ਇਹ ਹੋ ਰਿਹਾ ਸਭ, ਤਾਂ ਹੀ ਇਹ ਧੱਕਾ ਹੋ ਰਿਹਾ। ਸਾਡੇ ਲੋਕ ਇਕੱਠੇ ਨਹੀਂ ਹੁੰਦੇ ਆ, ਇਕਜੁੱਟਤਾ ਹੁੰਦੀ ਨਹੀਂ ਆ।
ਬਿਲਕੁਲ, ਆਹ ਦੇਖ ਸਕਦੇ ਹੋ ਜੀ, ਉਹ ਤਸਵੀਰਾਂ ਦੇ ਵਿੱਚ ਮਾਹੌਲ ਮਾਹੌਲ ਗਰਮਾ ਗਿਆ ਜੀ। ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਪੁਲਿਸ ਮੁਲਾਜ਼ਮ ਦੇਖ ਸਕਦੇ ਹੋ ਕਿ ਜਿਹੜੇ ਆਮ ਲੋਕ ਇੱਥੇ ਖੜੇ ਸੀ ਖੜੇ ਸੀ ਉਹਨਾਂ ਨੂੰ ਖਦੇੜਿਆ ਜਾ ਰਿਹਾ ਹੈ। ਤਾਂ ਇਹ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਤਾਂ ਪੰਜਾਬ ਦਰਦੀ ਲੋਕ, ਜਿਹੜੇ ਪੰਜਾਬ ਹਿਤੈਸ਼ੀ ਜਾਂ ਪੰਜਾਬ ਦੇ ਪੱਖ 'ਚ ਸੋਚ ਰੱਖਣ ਵਾਲੇ ਲੋਕ ਅੱਜ ਯੂਨੀਵਰਸਿਟੀ ਦੇ ਬਾਹਰ ਪਹੁੰਚੇ ਨੇ, ਤਾਂ ਉਹਨਾਂ ਨੂੰ ਚੰਡੀਗੜ੍ਹ ਅੱਗੇ ਆ ਜਾਓ ਜੀ, ਉਹਨਾਂ ਨੂੰ ਯੂਨੀਵਰਸਿਟੀ ਦੇ ਬਾਹਰੋਂ ਜਿਹੜਾ ਖਦੇੜਿਆ ਜਾ ਰਿਹਾ ਹੈ। ਤਾਂ ਇੱਥੇ ਇਕੱਠ ਹੋਣ ਤੋਂ ਪਾਬੰਦੀ ਲਗਾਈ ਹੈ। ਕਿਉਂ ਰੋਕਿਆ ਗਿਆ?
ਚੱਕਣਗੇ ਆਪਣੇ ਬੱਚਿਆਂ ਦੇ ਡੰਡੇ? ਮਾਰੋਗੇ ਤੁਸੀਂ ਆਪਣੇ ਬੱਚਿਆਂ ਦੇ ਡੰਡੇ? ਅੱਜ ਅਸੀਂ ਪੜ੍ਹ ਰਹੇ ਹਾਂ, ਕੱਲ ਨੂੰ ਤੁਹਾਡੇ ਬੱਚਿਆਂ ਨੇ ਵੀ ਇੱਥੇ ਹੀ ਪੜ੍ਹਨਾ, ਇੱਥੇ ਹੀ ਪੜ੍ਹ ਕੇ ਗਏ ਹੋ। ਤੁਸੀਂ ਵੀ ਸਾਰੇ ਇੱਥੋਂ ਹੀ ਗਏ ਹੋ ਨਾ? ਤੁਸੀਂ ਰੋਕ ਕਿਹਨੂੰ ਰਹੇ ਹੋ ਸਾਨੂੰ? ਪਹਿਲਾਂ ਤੁਸੀਂ ਕਹਿ ਰਹੇ ਹੋ ਉਸ ਸਾਈਡ ਨਹੀਂ ਖੜਨਾ, ਫਿਰ ਤੁਸੀਂ ਕਹਿ ਰਹੇ ਹੋ ਇਸ ਸਾਈਡ ਨਹੀਂ ਖੜਨਾ। ਹੁਣ ਤੁਸੀਂ ਉੱਥੇ ਨਹੀਂ ਖੜਨ ਦੇ, ਸਾਨੂੰ ਕੀ ਇੱਕ ਜਗ੍ਹਾ ਦੇ ਦਿਓ ਨਾ। ਤੁਸੀਂ ਇਹਦਾ ਸਾਡੇ ਮਗਰ ਪਏ ਹੋਏ ਹੋ ਜਿਵੇਂ ਅਸੀਂ ਕ੍ਰਿਮੀਨਲ ਹੁੰਨੇ ਆ। ਕੀ ਮਤਲਬ ਹੈ ਤੁਹਾਡਾ? ਤੁਸੀਂ ਇੱਕ ਸਾਨੂੰ ਜਗ੍ਹਾ ਦਿਓ ਨਾ ਵੀ ਇੱਕ ਜਗ੍ਹਾ ਖੜੇ ਰਹੋ। ਪਹਿਲੇ ਤੁਸੀਂ ਉਸ ਸਾਈਡ ਤੋਂ ਧੱਕੇ ਦਿੱਤੇ, ਫਿਰ ਤੁਸੀਂ ਰੋਡ ਤੋਂ ਕਿ ਉੱਥੇ ਬੈਠ ਜਾ ਪਾਰਕ 'ਚ। ਹੁਣ ਪਾਰਕ 'ਚ ਬੈਠੇ ਤੁਸੀਂ ਡੰਡੇ ਲੈ ਕੇ ਇੱਦਾਂ ਸਾਡੇ ਮਗਰ ਪਏ ਹੋਏ ਹੋ। ਵਜ੍ਹਾ ਅਸੀਂ ਕੁਛ ਕੀਤਾ? ਚੁੱਪ ਚਪੀਤੇ ਖੜੇ ਆ।
ਕਹਿੰਦੇ ਧਾਰਾ ਇੱਕ ਸੌ ਚਾਲੀ ਲੱਗੀ ਹੈ।
ਤੁਸੀਂ ਏਦਾਂ ਇਸੇ ਤਰੀਕੇ ਨਾਲ ਡੰਡੇ ਲੈ ਕੇ ਸਾਡੇ ਮਗਰ ਦੇਖੋ ਕਿੱਦਾਂ ਪਏ ਨੇ ਇਹ। ਵਜ੍ਹਾ ਤਾਂ ਦੱਸੋ ਡੰਡੇ ਮਾਰਨ ਦੀ।
ਇੱਕ ਸੌ ਚੁਤਾਲੀ ਲੱਗੀ ਹੋਈ, ਉਹ ਕਹਿੰਦੇ ਨਹੀਂ ਜਾ ਸਕਦੇ ਅੰਦਰ।
ਨਹੀਂ ਜਾ ਸਕਦੇ ਤਾਂ ਕੀ ਮਤਲਬ? ਬਾਹਰ ਤਾਂ ਖੜ ਸਕਦੇ ਹੋ ਨਾ। ਯੂਨੀਵਰਸਿਟੀ ਇਹਨਾਂ ਦੀ ਹੈ?
ਨਹੀਂ, ਕਹਿੰਦੇ ਯੂਨੀਵਰਸਿਟੀ
ਸਾਡੇ ਪਿਓ ਦਾਦਿਆਂ ਦੀ ਬਣੀ ਹੋਈ ਹੈ ਇਹ।
ਕਹਿੰਦੇ ਪ੍ਰੋਟੈਸਟ ਕਰਨਾ ਅੰਦਰ ਜਾਓ, ਪਰ ਅੰਦਰ ਤਾਂ ਜਾਣ ਨਹੀਂ ਦੇ ਰਹੇ ਕਿਸੇ ਨੂੰ।
ਅੰਦਰ ਜਾਈਏ ਕਿੱਦਾਂ? ਕੀ ਗੱਲ, ਉੱਤੇ ਹਵਾਈ 'ਚ ਹਵਾ 'ਚ ਕੁਝ ਬਣੇ ਹੋਇਆ, ਪਰ ਲੱਗੇ ਹੋਏ ਨੇ ਸਾਨੂੰ।
ਤੁਹਾਨੂੰ ਮਨਾਹੀ ਕਿਉਂ ਕੀਤੀ ਜਾ ਰਹੀ ਹੈ ਅੰਦਰ ਜਾਣ ਤੋਂ? ਕੀ
ਮੈਂ ਰੋਡ ਤੇ ਨਹੀਂ ਖੜੇ ਦੇਣ ਦਿੱਤੇ, ਤੁਸੀਂ ਅੰਦਰ ਜਾਣ ਦੀ ਗੱਲ ਕਰ ਰਹੇ ਹੋ।
ਤੇ ਕਰਨਾ ਕ੍ਰਾਈਮ ਹੈ ਕੋਈ ਤੁਹਾਨੂੰ ਲੱਗਦਾ?
ਪਹਿਲਾਂ ਇਹ ਕਹਿੰਦੇ ਕਿ ਉੱਥੇ ਗੇਟ ਤੇ ਨਹੀਂ ਖੜਨਾ, ਠੀਕ ਹੈ? ਆਪਾਂ ਉਧਰ ਇਸ ਸਾਈਡ ਤੇ ਆਏ, ਕਹਿੰਦੇ ਇੱਥੇ ਨਹੀਂ ਖੜਨਾ, ਪਾਰਕ 'ਚ ਜਾਓ। ਹੁਣ ਪਾਰਕ ਤੇ ਆਏ ਆ, ਪੂਰੇ ਇਕੱਠੇ ਹੋ ਕੇ ਡੰਡੇ ਲੈ ਕੇ ਪੈ ਗਏ। ਕੀ ਮਤਲਬ? ਸਾਡੇ ਕੋਲ ਕੁਝ ਹੈ? ਕਿਸੇ ਨੂੰ ਕੁਝ ਦਿਖਦਾ ਸਾਡੇ ਕੋਲ?
ਤੁਹਾਨੂੰ ਕਾਰਨ ਕੀ ਦੱਸਿਆ ਜਾ ਰਿਹਾ ਅੰਦਰ ਜਾਣ ਤੋਂ, ਕਿਉਂ ਰੋਕਿਆ ਜਾ ਰਿਹਾ ਹੈ ਜੀ? ਰੀਜ਼ਨ ਕੀ ਦੱਸ ਰਹੇ ਨੇ?
ਕਹਿੰਦੇ ਸਟੂਡੈਂਟ ਹੀ ਜਾ ਸਕਦੇ ਆ। ਕੀ ਗੱਲ, ਸਟੂਡੈਂਟਾਂ ਨੇ ਬਣਾਇਆ? ਸਟੂਡੈਂਟ ਤਾਂ ਹੁਣ ਆਲ ਓਵਰ ਇੰਡੀਆ ਦੇ ਆ ਰਹੇ ਨੇ ਇੱਥੇ, ਠੀਕ ਹੈ, ਆ ਰਹੇ ਨੇ ਆਲ ਓਵਰ ਇੰਡੀਆ ਤੇ। ਜਿਹੜੇ ਸਟੂਡੈਂਟ ਨੇ ਉਹਨਾਂ ਦੇ ਪੇਰੈਂਟਸ ਆ ਰਹੇ, ਕੋਈ ਵੀ ਆ ਰਿਹਾ, ਕੱਲੇ ਸਟੂਡੈਂਟ ਨੂੰ ਐਂਟਰੀ ਹੈ ਕਿਉਂ? ਜ਼ਮੀਨਾਂ ਕਿਹਦੀਆਂ ਨੇ? ਪ- ਇਹ ਚੰਡੀਗੜ੍ਹ ਕਿਹਦਾ ਹੈ? ਅਸੀਂ ਆਪਣੇ ਚੰਡੀਗੜ੍ਹ ਨੂੰ ਬਚਾਉਣ ਲਈ, ਅਸੀਂ ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਆ ਸਕਦੇ ਹਾਂ ਸਾਰੇ, ਸਾਡਾ ਰਾਈਟ ਹੈ ਨਾ। ਤੁਸੀਂ ਵੀ ਸਾਰੇ ਨਾਲ ਹੋ ਨਾ, ਤੁਸੀਂ ਵੀ ਐਸੇ ਚੀਜ਼ ਲਈ ਆਏ ਹੋ ਨਾ ਜੀ, ਤੇ ਫਿਰ ਸਾਨੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ? ਜੇ ਤਾਂ ਸਾਡੇ ਕੋਲ ਕੁਝ ਹੋਵੇ, ਜੇ ਅਸੀਂ ਕੁਝ ਗਲਤ ਕਰ ਰਹੇ ਤਾਂ।
ਮੀਡੀਆ ਦੀ ਐਂਟਰੀ ਵੀ ਅੰਦਰ ਬੰਦ ਕਰਤੀ ਆ। ਇਹਨਾਂ ਦਾ ਕੀ ਮਤਲਬ ਬਣਦਾ ਹੈ? ਮੀਡੀਆ ਦੀ ਵੀ ਐਂਟਰੀ ਬੰਦ ਕਰਦੇ ਆ ਇੱਥੇ, ਤੁਹਾਨੂੰ ਵੀ ਨਹੀਂ ਅੰਦਰ ਜਾਣ ਦੇ ਰਹੇ ਤਾਂ।
ਹਾਂ, ਮੀਡੀਆ ਬਿਲਕੁਲ ਐਂਟਰੀ ਬੰਦ ਕੀਤੀ
ਮੀਡੀਆ ਦੀ ਐਂਟਰੀ ਬਿਲਕੁਲ ਇਹਨਾਂ ਨੇ ਬੰਦ ਕਰੀ ਹੋਈ ਆ ਨਾ। ਇਹ ਕਹਿ ਰਹੇ ਆ ਕਿ ਇਕੱਲੇ ਸਟੂਡੈਂਟਸ ਅੰਦਰ ਜਾ ਸਕਦੇ ਆ। ਕਿਉਂ, ਪਹਿਲਾਂ ਇਕੱਲੇ ਸਟੂਡੈਂਟਸ ਹੀ ਅੰਦਰ ਜਾਂਦੇ ਸੀ ਵੀ ਅੱਜ ਇਕੱਲੇ ਸਟੂਡੈਂਟਸ ਹੀ ਜਾਣਗੇ? ਇਹ ਅਸੀਂ ਆਪਦੇ ਹੱਕ ਦੇ ਲਈ ਪ੍ਰੋਟੈਸਟ ਕਰਨ ਆਏ ਆ, ਅਸੀਂ ਕਿਹੜਾ ਇੱਥੇ ਹਥਿਆਰ ਚੱਕੀ ਫਿਰਦੇ ਆ? ਚਿੱਟੇ ਵਾਲਿਆਂ ਨੂੰ ਇਹ ਰੋਕ ਨਹੀਂ ਸਕਦੇ। ਹਥਿਆਰ ਜਦੋਂ ਪਹਿਲਗਾਮਾਂ ਵਿੱਚ ਹਥਿਆਰ ਲੈ ਕੇ ਜਾਂਦੇ ਆ, ਉੱਥੇ ਤਾਂ ਇਹਨਾਂ ਤੋਂ ਰੋਕਿਆ ਨਹੀਂ ਜਾਂਦਾ। ਜਦੋਂ ਗ- ਪਿੰਡਾਂ ਦੇ ਵਿੱਚ ਆ ਕੇ ਗ- ਉਹ ਗੈਂਗਸਟਰ ਗੋਲੀਆਂ ਮਾਰ ਜਾਂਦੇ ਆ, ਉਹ ਨਹੀਂ ਇਹਨਾਂ ਤੋਂ ਰੋਕੇ ਜਾਂਦੇ। ਆ ਆਮ ਜਨਤਾ ਨੂੰ ਇਹ ਪਰੇਸ਼ਾਨ ਕਰਦੇ ਆ। ਜੇ ਅਸੀਂ ਰੋਡ ਰੋਕ ਲਏ ਨਾ, ਫਿਰ ਇਹ ਜ਼ਿਆਦਾ ਪਰੇਸ਼ਾਨ ਹੋਣਗੇ। ਹੁਣ ਤੱਕ ਤਾਂ ਅਸੀਂ ਯੂਨੀਵਰਸਿਟੀ ਦੇ ਅੰਦਰ ਤੱਕ ਹੀ ਪ੍ਰੋਟੈਸਟ ਕਰਨ ਲੱਗੇ ਆ। ਜੇ ਸਾਨੂੰ ਯੂਨੀਵਰਸਿਟੀ ਦੇ ਅੰਦਰ ਜਾਣ ਦੇ ਦੇਣਗੇ ਤਾਂ ਠੀਕ ਆ, ਨਹੀਂ ਫਿਰ ਅਸੀਂ ਰੋਡ ਜਾਮ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਬਿਲਕੁਲ ਇਹ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਤਾਂ ਵਿਦਿਆਰਥੀਆਂ ਦਾ ਰੋਹ ਤੁਸੀਂ ਦੇਖਿਆ ਹੋਵੇਗਾ ਤਸਵੀਰਾਂ ਦੇ ਵਿੱਚ ਕਿ ਵਿਦਿਆਰਥੀ ਆਪਣੀਆਂ ਮੰਗਾਂ ਨੂੰ ਲੈ ਕੇ ਗੁੱਸੇ ਦੇ ਵਿੱਚ ਨੇ। ਤਾਂ ਉਹ ਜਿਹੜਾ ਦੇਖ ਸਕਦੇ ਹੋ ਉਧਰੋਂ ਵੀ ਅ, ਵੱਡੀ ਗਿਣਤੀ ਦੇ ਵਿੱਚ ਉਹ ਦੇਖ ਸਕਦੇ ਹੋ ਜੀ, ਅੱਗੇ ਹੋ ਕੇ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਜਿਹੜੇ ਅ, ਆਮ ਲੋਕ ਨੇ, ਆਮ ਸਟੂਡੈਂਟਸ ਨੇ, ਉਹਨਾਂ ਨੂੰ ਜਿਹੜਾ ਅ, ਰੋਕਿਆ ਜਾ ਰਿਹਾ ਹੈ। ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਤਾਂ ਲੋਕਾਂ ਨੂੰ ਸਖਤ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਵੱਲੋਂ। ਆ ਦੇਖ ਸਕਦੇ ਹੋ ਜੀ, ਯੂਨੀਵਰਸਿਟੀ ਦੇ ਬਾਹਰੋਂ ਜਿਹੜੇ ਅ, ਆਮ ਲੋਕ ਨੇ, ਸਟੂਡੈਂਟਸ ਨੇ ਜਾਂ ਜਿਹੜੇ ਸਟੂਡੈਂਟ ਰਹਿ ਚੁੱਕੇ ਨੌਜਵਾਨ ਨੇ, ਉਹ ਇੱਥੇ ਯੂਨੀਵਰਸਿਟੀ ਨੂੰ ਬਚਾਉਣ ਲਈ ਇੱਥੇ ਪਹੁੰਚੇ ਨੇ। ਤਾਂ ਉਹਨਾਂ ਨੂੰ ਜਿਹੜਾ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਇੱਥੋਂ ਖਦੇੜਿਆ ਜਾ ਰਿਹਾ ਹੈ। ਤਾਂ ਕਿਹਾ ਜਾ ਰਿਹਾ ਵੀ ਭਾਈ ਧਾਰਾ ਇੱਕ ਸੌ ਚੁਤਾਲੀ ਲੱਗੀ ਹੈ ਤੇ ਇੱਥੇ ਇਕੱਠ ਅ, ਨਹੀਂ ਹੋਣ ਦੇਣਾ ਸੀ। ਤਾਂ ਇੱਥੋਂ ਦੇ ਇਹ ਸਟੂਡੈਂਟਸ ਨੇ ਸਟੂਡੈਂਟਸ ਨੇ ਤਾਂ ਉਹਨਾਂ ਨੂੰ ਅ, ਰੋਕਿਆ ਜਾ ਰਿਹਾ ਹੈ। ਤਾਂ ਇਹ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ ਵੀ ਭਾਈ ਯੂਨੀਵਰਸਿਟੀ ਨੂੰ ਲੈ ਕੇ ਜਿਹੜਾ ਫੈਸਲਾ ਲਿਆ ਗਿਆ ਹੈ, ਇਸ ਦੇ ਬਾਰੇ ਜੋ ਤੁਹਾਡੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਅ, ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।